ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਸੀਂ ਪਿਛਲੇ ਬਲੌਗ 'ਚ ਦੇਖੀ ਹੈ ਜੀ ਵੀ ਸਾਡਾ ਅੰਗਦਵੀਰ ਸਿੰਘ ਹਸਪੀਟਲ ਤੋਂ ਛੁੱਟੀ ਲੈ ਕੇ ਆਪਣੇ ਘਰ ਨੂੰ, ਦਾਦੀ ਮਾਂ ਕੋਲ ਨੂੰ ਰਵਾਨਾ ਹੋ ਚੁੱਕਿਆ ਸੀ ਤੇ ਆਪਣੇ ਘਰ ਪਹੁੰਚ ਗਿਆ ਜੀ। ਤੇ ਕੀ ਕੀ ਇੱਥੇ ਸ਼ਗਨ ਕੀਤੇ ਉਹਦੀ ਦਾਦੀ ਨੇ ਤੇ ਹੋਰ ਜਿਹੜਾ ਪ੍ਰੋਸੈਸ ਕਰਨ ਵਾਲਾ ਸੀ, ਕਿਆ ਕਿਆ ਹੋਇਆ, ਕਿਆ ਕਿਆ ਨਹੀਂ, ਉਹ ਤੁਸੀਂ ਹੁਣ ਬਲੌਗ ਦੇ ਨਾਲ ਬਣੇ ਰਹੋ। ਤੇ ਇੱਧਰ ਮਿਲੋ ਜੀ ਇਹਨੂੰ ਵੀ, ਇਹ ਵੀ ਸਿਰ ਖੁਰਚਦਾ ਫਿਰਦਾ, ਇਹਨੇ ਵੀ ਬੁਖਾਰ ਚੜਾ ਲਿਆ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ।
ਤੇ ਲੈ ਕੇ ਚੱਲੇ ਆ ਹੀਟਰ। ਆਏ ਬਾਈ, ਉਹ ਇਹ ਹਵਾ ਬਲੂਰ ਮਾਰਦਾ ਗਰਮ।
ਹਾਂ, ਇਹ ਇਹ- ਇਹਦਾ ਬਲੋਰ ਦਾ ਤਾਂ ਇਹ ਫਾਇਦਾ ਵੀ ਇੱਕ ਵਾਰ ਜਦ ਕਮਰਾ ਗਰਮ ਹੋ ਗਿਆ, ਉਹ ਤੋਂ ਬਾਅਦ ਬੰਦ ਕਰਤਾ ਇਹਨੂੰ।
ਹਾਂ, ਇਹ ਜਾਣੀ ਕਿ ਇਹਦਾ ਇਹ ਵੀ ਫਾਇਦਾ, ਨੁਕਸਾਨ ਨਹੀਂ ਇਹ ਕਰਦਾ।
ਹਾਂ ਹਾਂ ਹਾਂ
ਜਿਵੇਂ ਉਹ ਆਪਣੇ ਟਿਊਬ ਵਾਲਾ ਹੁੰਦਾ ਹੀਟਰ, ਉਹ ਇਹਦੇ ਨਾਲੋਂ ਚੰਗਾ ਇਹ।
ਹਾਂ ਹਾਂ, ਉਹਦੇ ਨਾਲ ਤਾਂ ਚੰਗਾ ਇਹਨੇ ਗਰਮ ਏਅਰ ਕੱਢਣੀ ਸਾਹਮਣੇ ਨੂੰ।
ਹਨਾ, ਕਿਉਂਕਿ ਬਸ ਹੋਰ ਕੁਝ ਨਹੀਂ ਨਾ ਕਰਨਾ, ਉਹ ਤਾਂ ਨਾ ਆਕਸੀਜਨ ਵੀ ਕਹਿੰਦੇ ਘਟਾ ਦਿੰਦਾ।
ਹਾਂ, ਕਮਰੇ ਜਿਹੜਾ ਬੰਦ ਕਮਰਾ ਕਰਨਾ ਆਪਾਂ ਨੇ, ਉਹਨੇ ਆਪਣੇ ਜਿਹੜੀ ਉਹ ਵਿੱਚ ਤੇ ਕਿਰਨਾਂ ਛੱਡਣੀਆਂ, ਉਹ ਆਪਣੇ ਵਾਸਤੇ ਨੁਕਸਾਨਦੇਹ ਹੁੰਦੀ।
ਹਾਂ, ਉਹ ਹਵਾ ਵਾਲਾ ਹੀ ਹੁੰਦਾ।
ਜਿਹੜੀ ਹਵਾ ਵਾਲਾ ਹੁੰਦਾ, ਉਹ ਹਵਾ ਵਾਲਾ ਹੀ ਹੁੰਦਾ। ਹਾਂ।
ਇਹਦੇ ਨਾਲ ਇਹ ਨਹੀਂ ਹੈ ਵੀ ਹਾਂ ਵੀ ਵੀ ਕੋਈ ਨੂੰ ਨੁਕਸਾਨ ਹੋਣਾ ਹੈ, ਕੋਈ ਆਕਸੀਜਨ ਦੇ ਵਿੱਚ ਕਮੀ ਪੈਣੀ ਨਾ, ਉਹ ਥੋੜ੍ਹਾ ਜ਼ਿਆਦਾ ਪਾ ਦਿੰਦੇ ਆ।
ਹੂੰ ਹੂੰ। ਨਹੀਂ, ਆਹ ਤੇਰੇ ਪਪੀਤੇ, ਤੇਰੀ ਬਾਗਬਾਨੀ ਤਾਂ ਮੈਨੂੰ ਬਹੁਤ ਵਧੀਆ ਲੱਗੀ।
ਇੱਧਰ ਸਾਡੀ ਬਾਗਬਾਨੀ।
ਮੇਰੀ ਤੇਰੇ ਪਪੀਤਿਆਂ ਪਰ ਨਿਗਾਹ ਪੈ ਗਈ ਹੁਣ।
ਪਪੀਤੇ ਤੇਰੇ ਹੀ ਆ ਬਾਈ, ਪੱਟ ਲੈ ਜਾ ਸਾਰਾ ਕੁਝ।
ਪੱਟ ਕੇ ਲਿਆਏ ਥੋੜ੍ਹਾ ਲੈ, ਏਦਾਂ ਗੱਲ ਨਹੀਂ ਬਣਦੀ ਹੈਗੀ।
ਹਾਂ ਹਾਂ।
ਅ, ਬਹੁਤ ਲੋਕ ਜੀ ਇਹ ਪਪੀਤੇ ਜਿਹੜੇ ਜਿਵੇਂ ਹੁਣ ਇਹ ਲੱਗੇ ਪਏ ਆ ਵੀ ਉੱਪਰ ਕੱਪੜਾ ਲਪੇਟ ਦਿੰਦੇ, ਕਿਉਂ ਮੇਰੀ ਨਿਗਾਹ ਬਹੁਤ ਮਾੜੀ ਹੈ, ਪਤਾ ਨਹੀਂ ਬੂਟੇ ਨੂੰ ਕੁਛ ਹੋ ਜਾਣਾ ਜਾਂ ਬੂਟੇ ਹੀ ਸੁੱਕ ਜਾਵੇ ਜਾਂ ਕਿਆ ਪਤਾ ਪਪੀਤੇ ਹੀ ਸੁੱਕ ਜਾਣ ਉੱਪਰ।
ਅੱਛਾ, ਮੇਰੀ ਮੇਰੀ ਹੁਣ ਮੈਂ ਤੇਰੀ ਗੱਲ ਬਾਈ ਕੱਟਣ ਲੱਗਿਆ।
ਹਾਂ।
ਜਿਹੜਾ ਹੁਣ ਬਾਈ ਹਵਾ ਚੱਲਦੀ ਆ ਕੁਦਰਤੀ, ਕੱਪੜੇ ਵੀ ਲਪੇਟੇ, ਹੁਣ ਬੂਟਾ ਹੀ ਟੁੱਟ ਜਵੇ, ਇਹ ਤਾਂ ਕੁਦਰਤੀ ਨਿਗਾਹ ਦੇ ਨਹੀਂ, ਇਹ ਤਾਂ ਕਹਿਣ ਦੀਆਂ ਗੱਲਾਂ।
ਉਹ ਮੈਂ ਗੱਲ ਕਰਦਾ ਵੀ ਨਿਗਾਹ ਦੀ ਗੱਲ, ਨਿਗਾਹ ਦੀ ਗੱਲ, ਨਿਗਾਹ ਦੀ ਗੱਲ ਹੁੰਦਾ ਹੁੰਦਾ ਹੈ।
ਬੰਦੇ ਦੀ ਸੋਚ ਮਾੜੀ ਹੋ ਜਾਂਦੀ ਆ, ਬੰਦਾ ਪਰ ਕਦੇ ਆਪ ਮਾੜਾ ਨਹੀਂ ਹੁੰਦਾ।
ਹਾਂ, ਉਹ ਨਹੀਂ ਨਹੀਂ ਹੋ ਜਾਂਦੀ ਸੋਚ, ਉਹ ਸੋਚ ਮਾੜੀ
ਹੁਣ ਤੈਨੂੰ ਆਏ ਆ ਵੀ ਮੈਂ ਦੇਖ ਲੈ ਵੀ ਹੁਣ ਮੈਂ ਦੇਖ ਲਿਆ ਸੁੱਕ ਜੜ ਨਾ।
ਵੀ ਜੇ ਕੋਈ ਬਾਈ ਜੇ ਕੋਈ ਗੱਲਬਾਤ ਹੋ ਗਈ ਬੂਟਿਆਂ ਨੂੰ, ਫਿਰ ਮੈਂ ਮੈਂ ਪਹਿਲੀ ਵੀਡੀਓ 'ਚ ਕਹਿ ਤਾ ਭਾਈ ਵੀ ਵੀ ਕਿਤੇ ਬਾਅਦ 'ਚ ਐ ਨਾ ਕਿ ਵੀ ਵਿੱਕੀ ਬਾਈ ਦੇਖ ਕੇ ਗਿਆ ਤਾ ਸਾਲੇ ਪਪੀਤੇ ਸਾਲੇ ਮੂੰਹ 'ਚ ਇਹ ਖਾਂਦਾ ਨਹੀਂ ਜੀ।
ਹੂੰ ਹਾਂ, ਇਹ ਨਹੀਂ ਮੈਂ ਮੰਨਦਾ।
ਮੇਰੇ ਕੋਲ ਤੇ ਪਹੁੰਚ ਗਏ ਘੱਟੋ ਘੱਟ ਢਾਈ ਜਾਂ ਤਿੰਨ ਕਿਲੋ, ਚਾਰ ਕਿਲੋ ਪਪੀਤਾ ਇੱਥੇ ਤੇ ਮੇਰੇ ਕੋਲ ਪਹੁੰਚ ਲਿਆ, ਜਾਂ ਮੈਂ ਡਾਇਟਿੰਗ ਕਰਦਾ ਤਾ। ਪਰ ਇਹ ਹਜੇ ਤੱਕ ਰਹਿੰਦੇ ਆ, ਮੈਨੂੰ ਇਹ ਨਹੀਂ ਸਮਝ ਲੱਗੀ ਵੀ ਪੱਕਣੇ ਚਾਹੀਦੇ ਤੇ ਜਦ ਪੱਕਣੇ ਸ਼ੁਰੂ ਹੋਏ ਵੇ ਤੇ।
ਤਿੰਨ ਸੌ ਤਿੰਨ ਸੌ ਪੈਂਹਠ ਦਿਨ ਚੱਲਣਾ ਇਹ, ਗਰਮੀਆਂ ਸਰਦੀਆਂ 'ਚ ਹੈਗਾ ਔਰ ਗਰਮੀਆਂ 'ਚ ਵੀ ਅੱਜ ਹੀ ਮਿਲੂਗਾ ਤੈਨੂੰ।
ਲੈ ਹਾਂ, ਲੈ ਫਿਰ ਤਾਂ ਵਧੀਆ ਬੂਟੇ ਆ ਨਾ ਇਹ, ਵਧੀਆ ਕੰਪਨੀ ਦੇ ਆ।
ਹਾਂਜੀ ਹਾਂ, ਬਹੁਤ ਵਧੀਆ ਬੂਟਾ ਆ ਵੀ। ਆ ਉਹ ਇੱਕ ਉਹ ਖੜਾ ਇਹ ਆ ਤਾਂ ਹੈ।
ਹਾਂ
ਇਹ ਤਾਂ ਕਹਿੰਦੇ ਜਿਵੇਂ ਹੁਣ ਮਾੜਾ ਮੋਟਾ ਪੀਲਾ ਪੀਲਾ ਹੋਣ ਲੱਗ ਗਿਆ, ਇੱਕ ਅੱਧਾ ਦਿਨ ਹੋਰ ਧੁੱਪਾਂ ਲੱਗ ਜਾਵੇ, ਇਹਨੂੰ ਤੋੜ ਕੇ ਅਖਬਾਰ 'ਤੇ ਰੱਖ ਦੋ, ਦੂਏ ਦਿਨ ਪੱਕ ਜਾਂਦਾ।
ਹਾਂ ਹਾਂ ਹਾਂ, ਉਹ ਤਾਂ ਹੀ ਉਹਨਾਂ ਨੇ ਜਿਹੜੇ ਵੇਚਣ ਵਾਲੇ ਹੁੰਦੇ ਜੀ, ਅਖਬਾਰਾਂ 'ਚ ਲਪੇਟ ਕੇ ਰੱਖਿਆ ਪਿਆ ਹੁੰਦਾ। ਜਿਹੜੀ ਉਹ ਮੇਰੀ ਜਿਹੜੀ ਸੁਪਿੰਦਰ ਭੈਣ ਆ, ਹੈਂ, ਉਹ ਮੈਨੂੰ ਕਹਿੰਦੀ ਸੀ, ਕਹਿੰਦੀ ਕਹਿੰਦੀ ਜਿਹੜਾ ਤੂੰ ਪਪੀਤਾ ਛਿੱਕ, ਕਹਿੰਦੀ ਦੁਕਾਨਾਂ ਪਰ ਪੀਂਦਾ, ਆਪ ਬਣਾ ਕੇ ਪੀਆ ਕਰ।
ਹਾਂ, ਉਹ ਛੇਤੀ ਪੱਕ ਜਾਂਦਾ ਉਹ। ਹਾਂ
ਹੈਂ, ਫਿਰ ਕਹਿੰਦੀ ਹਲਦੀ ਨੂੰ ਥੋੜ੍ਹਾ ਜਿਹਾ ਆਪਣੀ ਵਰਤੋਂ ਦੇ ਵਿੱਚ ਵੱਧ ਲਿਆ, ਰਾਤ ਨੂੰ ਦੁੱਧ ਦੇ ਵਿੱਚ ਅੱਧਾ ਕੁ ਚਮਚਾ ਹਲਦੀ ਦਾ ਘੋਲ ਕੇ ਪੀ ਲਿਆ, ਜਿਵੇਂ ਤੁਹਾਨੂੰ ਕੋਈ ਗਲਾ ਦੁਖਦਾ ਕਿਸੇ ਦਾ ਜਾਂ ਕੋਈ ਹੋਰ ਦਿੱਕਤ ਆ।
ਹਾਂ ਹਾਂ,
ਤੇਰੇ ਬਾਰੇ ਕਹਿੰਦੀ ਸੀ ਵੀ ਜਿਵੇਂ ਮਾਂ ਸੀ ਤਾਂ ਕਹਿੰਦੀ ਵੀ ਉਹ ਜੀ ਕਹੀ, ਕਹਿੰਦੀ ਰਾਤ ਨੂੰ ਪਾਣੀ ਇੱਕ ਤਾਂ ਪੀਣਾ ਤਾਂ ਕੋਸਾ, ਉਹਨੇ ਉਹਨੇ ਸਪੈਸ਼ਲ ਕਿਹਾ ਵੀ ਉਹਨੂੰ ਵੀਰ ਨੂੰ ਕਹਿ ਦੀ ਇੱਕ ਤਾਂ ਕੋਸਾ ਪਾਣੀ ਪੀਣਾ।
ਠੀਕ ਆ। ਕੋਸਾ।
ਪਹੁੰਚ ਗਏ ਜੀ ਘਰ ਤੇ ਇੱਧਰ ਆ ਸਾਡੇ ਟਿਣਕੂ ਜੇ ਨੂੰ, ਅੰਗਦ ਨੂੰ ਇਸ਼ਨਾਨ ਕਰਾ ਦਿੱਤਾ ਸੰਦੀਪ ਨੇ। ਪਰ ਧੰਨ ਆ, ਇੱਧਰ ਇਹ ਵੀ ਅੱਖਾਂ ਜਿਹੀਆਂ ਬੰਦ ਕਰੀ ਜਾਵੇ ਮੁਰਗੇ ਵਾਂਗ, ਇੱਧਰ ਮੈਂ ਵੀ ਅੱਖਾਂ ਜਿਹੀਆਂ ਬੰਦ ਕਰੀ ਗਿਆ। ਸੰਦੀਪ ਨੇ ਨਲਾ ਦਿੱਤਾ ਇਹਨੂੰ।
ਸਾਨੂੰ ਗੋਤਾ ਲਵਾਦਾ ਭੈਣ, ਤੇਰਾ ਧੰਨਵਾਦ।
ਜ਼ਰੂਰੀ ਤਾਂ ਹੈ।
ਅਸੀਂ ਨੇ ਨਹੀਂ ਲਾਉਣਾ ਜੇ ਸਾਡੇ ਕੋਲ ਛੱਡ ਕੇ ਜਾਂਦੀ, ਅਸੀਂ ਤਾਂ ਰਜਾਈ ਲਪੇਟ ਕੇ ਸੌਣੇ ਵਾਲੇ ਦੀ।
ਉਹ ਫਿਰ ਮੇਰੇ ਤੋਂ ਅੱਖਾਂ ਤੋਂ ਦੂਰ ਹੋਣਾ ਤਾਂ ਨਾ। ਹੁਣ ਤੁਸੀਂ ਐਂ ਕਰੋ, ਇਹਨੂੰ ਤਾਂ ਮੈਂ ਕਰਤਾ ਪੂਰਾ ਨਿਗ ਆਰਾਮ ਆ ਗਿਆ ਨਾ ਕੇ ਰੋਇਆ ਨਹੀਂ, ਇੰਨਾ ਨਹੀਂ ਰੋਇਆ।
ਹਾਂ ਹਾਂ ਬਰੋਇਆ ਕਿਆ ਟਿਣਕੂ ਜਾ ਜਾਵੇ, ਮੈਨੂੰ ਇਹਨੇ ਫੜਾਤਾ ਜੀ ਹੱਥ 'ਚ, ਮੇਰੇ ਤਾਂ ਹੱਥ ਕੰਬਣ ਲੱਗ ਗਏ।
ਨਹੀਂ ਨਿਆਣੇ ਤਾਂ ਬਹੁਤ ਰੋਂਦੇ ਆ। ਇਹ ਹੱਥ ਜੀ ਕੈੜੇ ਉਹ ਰੋ ਰੋਵੇ। ਮੈਂ ਕਿਹਾ ਤੁਸੀਂ ਐਂ ਕਰੋ, ਦੂਜੇ ਲੋਟ ਫੜੋ। ਮੈਂ ਹਾਂ ਆਰਾਮ ਨਾਲ ਪਾਣੀ ਪਾਉਂਦੀ ਹਾਂ, ਆਰਾਮ ਨਾਲ।
ਕੁਛ ਤੇ ਨਹੀਂ ਢੰਗ ਆ ਭੈਣੇ, ਮੈਂ ਤਾਂ ਆਪ ਡਰ ਜਾਣਾ।
ਮੈਂ ਨਾ ਸ਼ੁਭਰੀਤ ਤਾਂ ਪਹਿਲੇ ਵਾਰ ਤਾਂ ਵੀਰ ਜੀ ਨੇ ਨਲਾਈ ਤੀ।
ਹੂੰ।
ਹਾਂ ਮਾਲਾ ਵੀਰ ਜੀ ਯਾਰ ਭਾਬੀ ਜੀ ਨੇ।
ਹਾਂ, ਤੇ ਹੁਣ ਮੈਂ ਤੁਹਾਨੂੰ ਦੂਜੀ ਵਾਰ ਸਿਮਰੇ
ਕੋਈ ਨਾ, ਹੁਣ ਬਾਈ ਜਿੱਦੇ ਬੁਲਾ ਲਿਆ ਕਰਨਾ, ਜਦ ਬੁਲਾ- ਨਲਾਏ ਕਰਨਾ, ਪਹਿਲਾਂ ਤੈਨੂੰ ਬੁਲਾ ਲਿਆ ਕਰਨਾ ਵੀਰ ਜੀ। ਸਵਾ ਮਹੀਨਾ ਤੱਕ ਕਟਾਉਂਗੇ ਹੀ।
ਤੁਸੀਂ ਨਾ ਸਿੱਖਿਓ ਕੁਛ ਵੀ ਗਾ।
ਨਾ ਨਾ ਸੀ
ਕਿਆ ਮੈਂ ਬੋਲਾਂ, ਵੀਡੀਓ ਚੱਲਦੀ ਆ।
ਹੈ ਨਾ ਨਾ, ਜ਼ੋਰ ਹੁੰਦਾ ਤੂੰ ਮੈਨੂੰ ਕਹਿ।
ਐ ਕਰ ਛੱਡੋ, ਸਵਾ ਮਹੀਨਾ ਮੈਂ ਮੁੰਡੇ ਦਾ ਉੱਥੇ ਹੀ ਕਟਾ ਲੈਂਦੀ ਸ਼ਾਰ ਵਿੱਚ ਭੇਜ।
ਹੂੰ। ਚੱਲ ਲੈ ਜਾ, ਲੈ ਜਾ, ਲੈ ਜਾ, ਲੈ ਜਾ।
ਤੂੰ ਜਾਣਾ ਚੱਲ
ਨਹੀਂ ਕੋਈ ਨਾ, ਮੈਨੂੰ ਕਿਹੜਾ ਤੁਸੀਂ ਜਵਾਬ ਦਿੱਤਾ, ਮੈਂ ਵੀ ਚੱਲਦੀ ਆ, ਚਲੋ।
ਹੂੰ
ਫਿਰ ਤੂੰ ਮੈਨੂੰ ਜਦੋਂ ਕਹਿ ਦਿੰਦੀ ਮੈਂ ਉੱਥੇ ਰੋਕ ਲਾਉਣੀ ਤੀ।
ਅਹ ਚਲ ਉਹ ਨਹੀਂ ਜਿਹੜਾ ਮਾਤਾ ਕਹਿੰਦੀ ਵੀ ਜੇ ਹਾਂ
ਬਾਈ ਹੁਣ ਮਾਤਾ ਫਿਰ ਤੈਨੂੰ ਪਤਾ ਹੀ ਹੈ ਵੀ ਜਿਹੜਾ ਮੱਥੇ ਦਾ ਮੱਥੇ ਦਾ ਕੰਮ ਆ ਨਾ, ਉਹ ਮੱਥੇ ਦਾ ਹੀ ਆ, ਉਹ ਵੀ
ਫਿਰ ਐਂ
ਹਾਂ
ਜ਼ਰੂਰੀ।
ਕਰ ਚੱਲ, ਜੇ ਬੀਬੀ ਨੇ ਪੰਜ ਦਿਨ ਕਿਹਾ ਤਾਂ ਬਾਕੀ ਦਿਨ ਮੇਰੇ ਕੋਲ ਕੱਟਿਆ।
ਹਾਂ,
ਚੱਲ ਦੇਖਦੇ ਹਾਂ ਕਿਆ ਕੋਈ ਨੀ ਕੋਈ ਨੀ ਬਣੇ।
ਚੱਲੂਗੇ ਤੇਰੇ ਕੋਲ, ਚੱਲੂਗੇ ਕੋਈ ਨਾ। ਐਵੇਂ ਪਤਾ ਨਹੀਂ ਤੇਰੇ ਕੋਲੇ ਜਾਇਆ ਕਰਨਾ ਸੰਦੀਪ ਭੈਣੇ ਥੋੜੇ ਚਿਰ ਬਾਅਦ,
ਹਾਂ
ਬਾਹਰ ਆ ਗਿਆ ਮੇਰੀ ਚਿੱਟੜੀ।
ਜਾਂ ਰੋਪੜ ਨੂੰ ਆਉਣਾ ਜਾਣਾ ਭੂਆ ਮਿਲਾਉਣੀ ਪੈਣੀ ਆ।
ਹੁਣ ਤੁਸੀਂ ਨਾ ਐਂ ਕਰੋ, ਜਿਹੜਾ ਨਾਰੀਅਲ ਤੇਲ ਆ ਉਹ ਗਰਮ ਕਰਕੇ ਲਿਆਓ।
ਹੂੰ ਹਾਂ
ਇਹਦੇ ਪਿੰਡੇ ਤੇ ਇੱਕ ਵਾਰ ਨਾਰੀਅਲ ਫੇਰ ਦਵਾਂ, ਫੇਰ ਪਾਵਾਂ ਇਹਦੇ ਕੱਪੜੇ, ਫੇਰ ਇਹਦੀ ਮਾਂ ਨੂੰ ਕਹਾਂ ਵੀ ਦੁੱਧ ਪਿਲਾ, ਫੇਰ ਇਹ ਸੌਂ ਜੂਗਾ।
ਹਾਂ ਹੂੰ ਹੂੰ ਇਹ ਵਿਚਾਰਾ ਜਾਮ ਹੀ ਹੋ ਗਿਆ ਜੀ ਠੰਡ 'ਚ।
ਅੱਜ ਇਹ ਸੌਂਗਾ ਬਹੁਤ ਕੁੜੀ, ਦੋ ਘੰਟੇ ਬਾਅਦ ਦੁੱਧ ਪਿਲਾਈ ਜੇ।
ਉਹ ਇਹਨੇ ਤਾਂ ਹੁਣ ਨੂੰ ਪਿਘਲ ਜਾਣਾ ਤਾਂ ਜੇ ਬਾਲਟੀ 'ਚ ਰੱਖ ਦਿੰਦੀ ਤੂੰ ਉਹਨੂੰ। ਲੈ
ਮੈਂ ਤਾਂ ਚਾਹੀਦਾ
ਆ ਪਾਣੀ ਕੋਸਾ ਜਾ ਤੇਰਾ ਹੁਣੇ ਹੋ ਜਾਣਾ ਨੇ ਇੰਨੇ ਜਿੰਨਾ ਕਿ ਤੈਨੂੰ ਚਾਹੀਦਾ। ਆ ਡਟੋਲ ਦਾ ਢੱਕਣ ਕਿੱਥੇ ਆ?
ਇੱਥੇ ਕਿਤੇ ਪਿਆ ਕਾਲੀ ਤਾਂ ਬਹੁਤ ਹੀ ਸਾਨੂੰ ਸਾਰੇ ਕੰਮ।
ਲੈ ਫੜਾ ਢੱਕਣ ਲਾ ਦਵਾਂ ਇਹਦਾ।
ਕੱਪੜੇ ਵੀ ਸਾਰੇ ਧੋਏ ਗਏ ਤੇ ਮਿੰਜਾ ਦੇਖ ਬਾਹਰ।
ਨਾ ਨਾ ਠੀਕ ਆ ਇਹਦੇ ਮਰਦੇ।
ਬਹੁਤ ਕਰਕੇ।
ਜਿਵੇਂ ਡਾਕਟਰ ਨੇ ਕਿਹਾ ਤਾਂ ਵੀ ਇਹਨੂੰ ਡਟੋਲ 'ਚ ਰੱਖਣਾ, ਧੋਣੇ ਸਾਰੇ ਕੱਪੜੇ ਦੇ। ਕੋਈ ਹੁਣ ਜਿਹੜੀ ਵੀ ਚੀਜ਼ ਪਾਉਂਗੀ ਡਟੋਲ ਤੋਂ ਬਿਨਾਂ ਧੋ ਕੇ ਨਾ ਪਾਈ।
ਹਾਂ, ਧਿਆਨ ਰੱਖਣਾ ਇਹਦਾ।
ਇਹਨੂੰ ਸਕਿਨ ਨੂੰ ਅਲਰਜੀ, ਇਹਦੇ ਸਕਿਨ ਹੁੰਦੀ ਆ ਬੱਚਿਆਂ ਦੀ ਸੌਫਟ।
ਹੀਟਰ ਵੀ ਲਾਤਾ ਜੀ ਇੱਧਰ ਲਿਆ ਕੇ ਸੀ। ਆ ਬੜਾ ਹੀਟਰ ਤਾਂ ਜਵਾਬ ਦੇਗਾ ਸਾਨੂੰ।
ਤਾਂ ਹੀ ਤਾਂ ਨਲਾਇਆ ਹੀਟਰ 'ਚ ਰੱਖ ਕੇ ਅਸੀਂ।
ਆਹ ਲਾਇਆ। ਚਲ ਇਹਨੂੰ ਨਿੱਘ ਜ਼ਰੂਰੀ ਆ ਹੁਣ, ਬਾਹਰ ਮੌਸਮ ਹੈ।
ਲੈ ਦੇ ਆ ਕੇ ਦੇਖੇ, ਤੱਤਾ ਹੋਇਆ ਪਿਆ।
ਉਹ ਠੀਕ ਹੈ, ਤੱਤਾ ਤੱਤਾ ਚ ਵਧੀਆ ਸਰੀਰ 'ਚ,
ਆ ਦੇਖੇ ਬੁੱਗੀ, ਬੁੱਗੀ ਦੇਖੇ, ਮੇਰੇ ਮੁੰਡੇ ਦੀ ਬੁੱਗੀ ਦੇਖ।
ਗਰਮ ਗਰਮ ਸਰੀਰ ਚਾਹੀਦਾ ਸਾਲਾ ਇਹਨਾਂ ਨੇ ਤਾਂ।
ਰਾਮ ਆ ਗਿਆ ਨਾ।
ਰਾਮ।
ਇੱਕ ਤੌਲੀਆ ਭੁੱਲ ਗਈ ਨੀ।
ਚੱਲ ਆ ਜੂ, ਉਹ ਵੀ ਆ ਜੂ।
ਤੌਲੀਏ 'ਚ ਸਾਫ਼ ਕਰਿਆ, ਫਿਰ ਕੰਬਲ ਗਿੱਲੇ ਗਿੱਲਾ ਲੱਗੀ ਜਾਂਦਾ ਨਿਆਣੇ ਨੂੰ।
ਹੂੰ
ਠੀਕ ਹੈ ਨਾ? ਹੁਣ ਆਹ ਕੰਬਲ ਲੈ ਲੂੰਗੀਆਂ ਵਿੱਚ, ਆਹ ਗਿੱਲਾ ਹੋ ਗਿਆ ਹੁਣ ਚੁੰਨੀ ਜੀ ਦੀ।
ਹੂੰ ਹੂੰ ਉਹਦੇ ਕੱਪੜੇ ਜੇ ਪਾ ਕੇ ਇੱਕ ਵਾਰ ਉਹੀ ਦੇਖ ਮੈਂ ਹੁਣ ਤੂੰ ਤਾਂ ਉਹੀ ਹਿੱਲੀ ਜਾਂਦੀ ਬੈਠੀ ਉਹ ਆਰਾਮ ਨਾਲ।
ਉਹਦੇ ਮਾਂ ਕੋਲ ਨਿੱਘੇ ਹੋਣੇ ਰੱਖੇ। ਇਹ ਮੈਨੂੰ ਆਦਤ ਪੈ ਗਈ। ਮੈਂ ਤਾਂ ਘਰੇ ਵੀ ਦੇਖੀ, ਮੈਂ ਘਰੇ ਵੀ ਦੇਖੀ।
ਆਦਤ ਤਾਂ ਸਾਰਿਆਂ ਨੂੰ ਆਦਤ ਇੱਕਣੀ ਹੁੰਦੀ ਹੈ। ਜਵਾਕ ਨੂੰ ਲੈ ਕੇ ਸਾਰੇ ਐਂ ਹਿੱਲੀ ਜਾਂਦੇ, ਉਹ ਆਰਾਮ ਨਾਲ ਪਿਆ ਹਿੱਲਣਾ, ਉਹਨੇ ਆਰਾਮ ਨਾਲ ਪਿਆ ਉਹਦਾ ਆਪਣਾ, ਉਹੀ ਹਿੱਲੀ ਜਾਂਦੇ ਉਹ ਕੁੜੀ, ਫਿਰ ਜਵਾਕ ਨੂੰ ਆਦਤ
ਹੂੰ।
ਬਈ ਐਤਵਾਰ ਨੂੰ ਮੈਨੂੰ ਮੌਤ ਪੈ ਗਈ ਸੀ।
ਆਇਆ ਹਿੱਲੀ ਜਾਣਾ ਬਿਨਾਂ ਮਤਲਬ ਤੋਂ ਛੱਡ ਘੋੜੇ ਜਿਹੇ ਜਿਹੜਾ ਉਹਨੂੰ ਤਾਂ ਪਤਾ ਵੀ ਨਹੀਂ ਵਿਚਾਰੇ ਨੂੰ।
ਐਂ ਕਰੋ ਹੁਣ, ਨਾਰੀਅਲ ਦੇ ਦਿਓ ਮੈਨੂੰ, ਮੈਂ ਇਹਦੇ ਕੱਪੜੇ ਪਾਵਾਂ, ਫਿਰ ਦੇਖੀ ਮੈਨੂੰ ਕੋਈ ਰੋਟੀ ਚਾਹ ਵੀ ਲਿਆ ਦਿਓ।
ਹਾਂ, ਖੜ ਜਾ।
ਲਿਆਉਂਦੀ ਮੈਂ ਕਹਿੰਦੀ।
ਓਹ ਯਾਰ, ਕੁੜੀ ਤਾਂ ਤੁਹਾਡੇ ਵਿਚਾਰੀ ਕੱਦੀ ਉਹਨੇ ਪ੍ਰਸਾਦੇ ਮੈਨੂੰ ਤਾਂ ਬਣਾ ਕੇ ਛਕਾ ਤੇ ਹੈ।
ਮੇਰੇ ਕੋਲ ਟਾਈਮ ਨਹੀਂ ਸੀ, ਮੈਨੂੰ ਪਤਾ ਵੀ।
ਦੇਤਾ ਪਿਘਲਿਆ ਤੇਰੇ ਹੱਥ ਪਰ ਆਉਂਦਾ ਤੇਲ ਥੋੜਾ ਜਿਹਾ, ਇੱਧਰ ਨੂੰ ਕਰ। ਉਹ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ, ਆ ਗਿਆ।
ਆ ਜਾ
ਕਿਆ ਹੋ ਗਿਆ?
ਕਰਜ਼ਾਈ ਤੇ ਰੋਤਾ।
ਕੋਈ ਨਹੀਂ, ਰਜਾਈ 'ਚ ਖੁਸ਼ਬੂ ਆਊਗੀ ਘੀ ਦੀ, ਘੀ ਦੀ ਖੁਸ਼ਬੂ ਆਊਗੀ ਰਜਾਈ 'ਚ ਤੇ ਹੋਰ ਕਿਆ ਚਾਹੀਦਾ? ਨਾਰੀਅਲ ਦੇ ਤੇਲ ਦੀ, ਦੇਸੀ ਘੀ ਦੀ ਵੀ ਮਾਲਸ਼ ਕਰ ਸਕਦੇ ਹਾਂ ਤਾਂ ਪੈਦੀ, ਇਹੋ ਜਿਹੀ ਗੱਲ ਤਾਂ ਨਹੀਂ।
ਹਾਂ, ਉੱਪਰ ਜਿਵੇਂ ਹੁਣ ਜਿਹੜੇ ਕਹਿੰਦੀ ਆ ਨਾ ਮਾੜੀ ਜੀ, ਇਹਨੂੰ ਜਿਹੜੇ ਬੂਲਾਂ ਦੇ ਕੱਪੜੇ ਪਾਤੇ ਆਪਾਂ ਨੇ ਬਿਨ ਧੋਤੇ ਤੇ ਥੋੜੀ ਜੀ, ਹੁਣ ਹਸਪੀਟਲ 'ਚ ਕਿੱਥੇ ਪਾਉਂਦੇ, ਸਭ
ਹਾਂ। ਹੂੰ ਹੂੰ
ਕੁਛ ਠੰਡ ਬਹੁਤ ਤੀ।
ਨੂੰ ਪਤਾ ਹੀ ਆ। ਕੁਛ ਠੰਡ ਸੀ, ਫਿਰ ਸਾਨੂੰ ਐ ਤਾਂ ਵੀ ਇਹ ਨਿੱਘਾ ਹੀ ਰਹੇ।
ਇੱਕ ਵਾਰ ਤਾਂ ਸਾਰੇ ਬੱਚਿਆਂ ਨੂੰ ਜੇ ਕੱਪੜੇ ਪਾਉਂਦੇ ਆ, ਇਹ ਦਿੱਕਤ ਆਉਂਦੀ ਉਹ ਹੈ।
ਹੁਣ ਰੀਤਵਾਰ ਤਾਂ ਦੀਦੀ ਨੇ ਕਈ ਕੱਪੜੇ ਲੈ ਲਏ ਤੇ ਧੋ ਕੇ ਦੀਦੀ ਨੇ ਡੈਟੋਲ 'ਚ ਬੈਗ 'ਚ ਪੈਕ ਕਰ ਲਏ ਤੇ ਅਸੀਂ ਬਾਜ਼ਾਰ 'ਚੋਂ ਨਹੀਂ ਲੈਣ ਗਏ ਜਦੇ ਕੱਪੜੇ।
ਹਾਂ ਹਾਂ, ਚੱਲ ਕੋਈ ਨਹੀਂ, ਠੀਕ ਆ।
ਚੱਲ ਪਤਾ ਵੀ ਤਾਂ ਹੀ ਲੱਗਣਾ ਸੀ ਕੱਪੜੇ ਦਾ ਹੁਣ ਆਪਾਂ ਨੂੰ ਵੀ ਕਿਹੜਾ ਪੈਣਾ ਕਿਹੜਾ ਨਹੀਂ ਪੈਣਾ, ਹੁਣ ਪਤਾ
ਹਾਂ
ਅਸੀਂ
ਠੀਕ ਆ।
ਲੱਗ ਗਿਆ।
ਵੀ ਮੈਂ- ਮੁੰਡੇ ਵਾਲੇ ਲਏ ਤੇ ਆਪਾਂ ਨੇ
ਨਾ ਨਾ,
ਕੁੜੀ ਦੇ, ਅਸੀਂ ਤਾਂ ਉਹ ਜਿਹੜੇ ਦੀਦੀ ਨੇ ਲਿਆਂਦੇ ਬਸ।
ਜਿਹੜੇ ਲਿਆਉਂਦੇ ਲਿਆਉਂਦੇ ਆ।
ਲਾਈਨਾਂ ਵਾਲਾ ਜੇ ਮੈਂ ਹਜਾ ਵੀ ਰੱਖਿਆ ਹੋਇਆ, ਜੇ ਮੈਨੂੰ ਪਤਾ ਹੁੰਦਾ ਮੈਂ ਚੱਕ ਲਿਆਉਣਾ ਤੇ
ਹਾਂ,
ਚੱਲ ਕੋਈ ਨਾ, ਫਿਰ ਵੀ ਜਿਹੜੇ ਦੇ ਕਰਮਾਂ ਜਦੋਂ ਉਹ ਆ ਹੀ ਜਾਣੇ ਉਧਰ ਤੋਂ।
ਚੱਲ ਕੋਈ ਨਹੀਂ, ਉਹ ਤਾਂ ਆਏ ਜਾਣੇ, ਆ ਹੀ ਜਾਣੇ ਉਹ ਤਾਂ।
ਹਾਂ
ਨਾ ਨਾ, ਉਹ ਤਾਂ ਮੈਂ ਭਰਿਆ ਪਿਆ ਝੋਲਾ,
ਹਾਂ, ਹਾਂ,
ਹਾਂ ਹਾਂ,
ਥੋੜਾ ਜਿਹਾ ਹੋ ਜਾਵੇ ਬੜਾ।
ਕੋਈ ਨਹੀਂ ਕੋਈ ਨਹੀਂ। ਚੱਲ ਹੁਣ ਮੈਂ ਕਿਆ ਕਰਾਂ ਤਾਂ ਮੈਂ ਤਾਂ ਇਹਦਾ ਹੁਣ
ਪਲ ਜਾਣਾ ਪੈਣਾ।
ਆਹ ਤੇਲ ਸੁ ਇਹਨੂੰ ਫੜਾ ਦੋ।
ਕਿਆ ਤੇਲ?
ਆਹ ਪਿੰਡੇ ਨੂੰ ਲਾਉਣ ਵਾਸਤੇ, ਮੈਂ ਤਾਂ ਪਿੰਡੇ ਤੇ ਇੱਕ ਵਾਰ ਨੰਗਾ ਫੇਰ ਕਰਨਾ।
ਅੱਛਾ ਅੱਛਾ,
ਬਨੈਣ ਦੇ ਦੇ ਚਰਨਜੀਤ ਮੈਨੂੰ, ਉਹਦੀ ਟੀ-ਸ਼ਰਟਾਂ ਵਗੈਰਾ ਸਾਰੀਆਂ ਕਰਦੇ ਹੁਣ ਮੇਰੇ ਕੋਲ।
ਲੈ ਫੜ ਹਲੋ।
ਲੈ ਮੈਂ ਨੰਗਾ ਕਰਨ ਲੱਗੀ ਇਹਨੂੰ।
ਚਲੋ ਠੀਕ ਆ ਜੀ, ਮਿਲਦੇ ਆ ਇਹਨੂੰ ਅਸੀਂ ਇੱਕ ਕਰ ਲਈਏ ਇੱਕ ਵਾਰ ਨੰਗਾ। ਤੁਹਾਨੂੰ ਕਾਹਨੂੰ ਦਿਖਾਉਣਾ ਪਹਿਲਵਾਨ।
ਰਮਜੀਤ ਆ ਮੜੀ ਰਜਾਈ ਲੋਟ ਕਰ।
ਖੁੱਲ੍ਹ ਜਾ, ਉਹ ਖੁੱਲ੍ਹ ਜਾ। ਆ ਬੀਬੀ ਨੇ ਇੱਧਰ ਪਾਤੇ ਜੀ ਮੰਜੇ ਪਰ ਸੁੱਕਣੇ ਕੱਪੜੇ ਸਾਰੇ।
ਲੋ ਜੀ, ਲੱਗੀ ਜਾਂਦੀ ਮੈਨੂੰ ਤਾਂ ਸਾਰੇ।
ਲਓ ਜੀ, ਇਹਦੇ ਪਾਤੇ ਕੱਪੜੇ।
ਇਹ ਇਹਦੇ ਕਰਕੇ ਹੋ ਗਿਆ।
ਮੰਮੀ ਆ ਪਜਾਮੇ ਉੱਤੇ ਨੂੰ ਪਾ ਦੇ, ਬੈੱਡ ਭੰਨ ਵਾਲੇ ਆ।
ਬੀਬੀ ਤੈਨੂੰ ਵਧਾਈਆਂ, ਤੇਰਾ ਪੋਤਾ ਘਰ ਆ ਗਿਆ।
ਤੁਹਾਨੂੰ ਵੀ ਭਾਈ ਸਾਰਿਆਂ ਨੂੰ ਵਧਾਈਆਂ, ਜਿਹੜੇ ਕਹਿੰਦੇ ਆਏ ਆ ਉਹਨਾਂ ਨੂੰ ਵੀ ਵਧਾਈਆਂ।
ਹਾਂ ਹਾਂ ਹਾਂ
ਮਹਾਰਾਜ ਉਹਨਾਂ ਨੂੰ ਵੀ ਇਸੀ ਤਰ੍ਹਾਂ ਹੀ ਖੁਸ਼ੀਆਂ ਲਿਆਵੇ, ਤੰਦਰੁਸਤੀ ਦੇਵੇ।
ਹਾਂ, ਸਹੀ ਗੱਲ ਆ, ਤੰਦਰੁਸਤੀ ਦੇਵੇ। ਜਾਂ ਕੱਪੜੇ 'ਚ ਲਪੇਟ ਦਿੰਦੇ ਆ ਫਿਰ ਤਾਂ ਦਿਖਦੇ ਹੀ ਨਹੀਂ ਇਹ ਵੀ ਹੈਗਾ ਵੀ ਹੈ ਕਿ ਨਹੀਂ ਕੱਪੜਿਆਂ 'ਚ।
ਨਿਆਣਾ ਨੇ।
ਛੋਟੂ ਜਿਹਾ ਹੈ, ਨਾਨੂ ਜਿਹਾ ਹੈ।
ਨੀ ਲੈ ਭਾਈ ਤੁਹਾਡਾ ਕੁੱਤਾ।
ਲੈ ਭਾਈ, ਲੈ ਭਾਈ ਤੁਹਾਡਾ।
ਚਲੋ ਜੀ, ਤਿਆਰ ਹੋ ਗਿਆ ਹੁਣ ਇਹ।
ਹਾਂ
ਆਹ ਆਹ ਸੂਟ ਕੱਢਣਾ ਹੈ ਨਾ ਡਟੋਲ ਚੋਂ।
ਹਾਂ
ਹਾਂ, ਡਟੋਲ ਚ ਨੂੰ ਕੱਢਣੇ ਵਾਲੇ ਅੱਧੇ ਕੱਪੜੇ ਦੱਸ ਕੇ ਜਾਂਦੀ ਹਾਂ। ਹੁਣ ਤਾਂ ਮੈਂ ਧੋਤੇ, ਉਹ ਸੁੱਕ ਜਾਣਗੇ ਫੇਰ ਧੋ ਲਿਓ ਇਹਨਾਂ ਨੂੰ।
ਹੂੰ ਕੱਲ੍ਹ ਨੂੰ ਧੁੱਪ ਨਿਕਲਣੀ ਆ, ਕੱਲ੍ਹ ਨੂੰ ਦਿਨ 'ਚ ਧੁੱਪ ਸੁੱਕਣੇ ਪਾ ਦਿਓ। ਜਿਵੇਂ ਹੁਣ ਆਹ ਕਮਰੇ 'ਚ ਧੁੱਪ ਆਉਂਦੀ ਆ, ਇੱਥੇ ਚੱਕਣਾ, ਇੱਥੇ ਪੈ ਜਾਣ ਕੱਪੜੇ ਸੁੱਕੇ।
ਸ਼ਰਮਜੀਤ, ਲੈ ਇਹਨੂੰ ਦੁੱਧ ਪਿਲਾ।
ਇਹਨੂੰ ਓਏ ਤਾਂ ਬੱਬੂ ਵੀ ਪੀਣਾ ਸਾਲਾ ਜੂਠ, ਇਹਦਾ ਇੰਨਾ ਦੁੱਧੂ ਪੀ ਕੇ ਨਾ ਛੁੱਟਾ ਹੀ ਪਿਆ ਲੈਣਾ ਸਾਲਾ ਨਾਣਾ ਜਿਹਾ ਕਾਕਾ ਸਾਡਾ।
ਇਹਨੂੰ ਫਿਰ ਮੈਂ ਆਪਣੇ ਨਾਲ ਲਾ ਕੇ ਪਾ ਲਾ।
ਹਾਂ, ਇਹ ਨਾਣਾ ਜਿਹੇ ਕਾਕੇ ਉੱਠ ਵੀ ਖੜਿਆ ਕਰੋ ਥੋੜ੍ਹੇ ਜਿਹਾ ਟਾਈਮ। ਉਹ ਮੇਰੇ ਪੁੱਤ ਉੱਠ ਖੜਿਆ ਕਰੋ।
ਉਹਦੇ ਵਿੱਚ ਰੱਖਤੀ, ਉਹਦੇ ਵਿੱਚ ਨਾ ਜਿਹੜਾ ਉਹ ਬੰਨਣੇ ਵਾਲਾ ਹੁੰਦਾ ਉੱਥੇ ਉਹ ਟੱਬਿਆ।
ਕਿਆ ਬਿੱਬ?
ਹਾਂ, ਬਿੱਬ ਜੇ ਕੁਛ ਨਹੀਂ ਦੇ ਦੇਣਾ ਵਿੱਕੀ।
ਕਿਆ
ਹਮ, ਬਿੱਬ ਦਾ ਆ ਪਿਆ,
ਹੁਣ ਮੈਨੂੰ ਦਿਓ ਇਜਾਜ਼ਤ,
ਆ ਲੈ ਫੜ।
ਮੈਂ ਤਾਂ ਰੋਟੀ ਖਾਣੀ ਹੈ ਰੋਟੀ ਬਾਹਰ।
ਰੋਟੀ ਡੋਬਦੀ ਹੈ ਕੁੜੀ,
ਮੈਂ ਚੱਲਾਂ।
ਰੋਟੀ ਡੋਬਦੀ ਆ,
ਕਹਿੰਦੀ ਡੋਬ ਕਾ ਖਾਣੀ ਚਾਹ ਵਿੱਚ।
ਚੂਰ ਕੇ ਕਹੀਦਾ ਹੁੰਦਾ।
ਚਾਹ ਚ ਨਹੀਂ, ਦਾਲ ਚ।
ਚਾਹ ਵੀ ਮ- ਨਾਲ ਮੰਗਾਈ ਹੋਣੀ ਆ ਤਾਂ ਕਰਕੇ ਕਹਿੰਦਾ।
ਓਹੋ, ਮੇਰਾ ਵੀ ਬ- ਦਿਮਾਗ ਨਹੀਂ ਹੈਗਾ।
ਚੱਲ ਭਾਈ, ਹੁਣ ਤੁਸੀਂ ਆਪਣਾ ਘਰ ਸੰਭੋ, ਤੁਹਾਡੇ ਘਰ ਬੱਚਾ ਆ ਗਿਆ।
ਹਾਂ ਹਾਂ, ਆਪਣਾ ਤੂੰ ਪੋਤਾ ਸਾ।
ਤੇਰਾ ਘਰ ਨਹੀਂ ਧੀਆਂ ਦਾ ਵੀ ਹੁੰਦਾ।
ਰਜਾਈ ਚ ਘੋਲਾ ਕੁੜੀ ਇਹਨੂੰ ਨਾਲ
ਹੂੰ
ਨਹੀਂ,
ਨਾਲ ਰੱਖ ਲੈ ਸਰਾਣਾ। ਬੀਬੀ, ਸਰਾਣਾ ਕਿੱਥੇ ਰੱਖਿਆ ਉਹ ਤੇ ਜਿਹੜਾ ਕਹਿੰਦੀ ਸੀ ਤੂੰ?
ਇਹਦੇ ਕੋਲ ਤਾਂ ਮੈਨੂੰ ਤਾਂ ਨਹੀਂ ਪਤਾ, ਮੈਂ ਚੱਕੇ ਹੀ ਨਹੀਂ।
ਅੰਬ ਬਾਹਰੇ ਪਿਆ ਹੋਣਾ। ਉਹ ਇਹਨੂੰ ਸਰਾਣਾ ਲਿਆ ਦੇ ਬੀਬੀ, ਫਿਰ ਇਹਨੂੰ ਔਖਾ ਲੱਗਣਾ।
ਹੂੰ ਤੂੰ ਵੀ ਰਜਾਈ ਚੋਂ ਨਿਕਲਦਾ ਹੁਣ, ਤੈਨੂੰ ਵੀ ਪਿੱਛੇ ਆਵਾਜ਼ਾਂ ਮਾਰਦਾ ਕੋਈ।
ਚਲੋ, ਮੈਂ ਤਾਂ ਹੁਣ ਖਾ ਕੇ ਉੱਠੂੰਗੀ, ਮੇਰੇ ਤਾਂ ਬੱਖੀ ਢੂਹੀ ਦੁਖਦੀ ਬਹੁਤ।
ਨਹੀਂ,
ਉਧਰ ਮਹਾਂ ਸੀ ਉਹ ਕਹਿੰਦਾ ਮੇਰੀ ਢੂਈ ਦੁਖਦੀ ਹੈ, ਇੱਧਰ ਇਹ ਹੈ, ਇਹ ਕਹਿੰਦੀ ਮੇਰੀ ਢੂਈ ਦੁਖਣ ਲੱਗ ਗਈ।
ਹੂੰ
ਹਾਂ, ਕਰਿਆ ਕਰਾਇਆ
ਤਨਖਾਹ ਹੋ ਗਿਆ, ਤਖੇਵਾ ਹੋ ਗਿਆ।
ਤਨਖਾਹ ਪੈ ਗਈ।
ਥਕੇਵਾਂ ਪੈ ਗਿਆ। ਮਹਾਂ ਸੀ ਤਾਂ ਕੱਪੜੇ ਖੋਲੀ ਫਿਰਦਾ ਤਾ ਹਸਪੀਟਲ ਚ, ਅੱਧੀਆਂ ਪਾ ਲਈ ਟੀ-ਸ਼ਰਟ।
ਮਾਂ ਸਿੰਘ ਨੂੰ ਲੱਗੀ ਹੈ ਠੰਡ,
ਹਾਂ
ਕੱਲ ਨਾ ਤਾਂ ਮੋਟਰ ਦੇ ਪਾਣੀ ਗੱਲ ਕੱਲ।
ਮੇਰਾ ਦੁਖਦਾ ਟੀਕੇ ਕਰਕੇ ਢੂਹੀ, ਮੈਂ ਖੜੀ ਲੱਤ ਆ ਸਵੇਰ ਦੀ, ਇੱਕ ਮਿੰਟ ਨਹੀਂ ਮੈਂ ਬੈੱਡ ਤੇ ਬੈਠ ਕੇ ਦੇਖੇ
ਹਾਂ
ਉਹ ਪੁੱਤ ਮੋਟਰ ਦੇ ਪਾਣੀ ਗਏ ਨਾ ਤਾਂ ਚੌੜ ਕਰਦਾ ਉਹ,
ਪੁੱਛ ਲੈ।
ਹਾਂ
ਆਏ ਨੀ ਚੌੜ ਕਰੇ ਕਰਦੇ ਜਾ।
ਚੌੜ ਕੁਛ ਫੁਕਰੀ।
ਫੁਗਰੀ ਜਦ ਉਰੇ ਲੱਗਿਆ ਹੋਇਆ ਗਰਮ ਪਾਣੀ ਵਾਲਾ, ਉਰੇ ਨਾ ਕੇ ਨਹਾ ਸਕਿਆ।
ਮੈਂ ਤਾਂ ਕਿਹਾ ਤਾਂ ਹੀ ਉਹਨਾਂ ਨੂੰ ਜਦ ਗਈ ਆ ਹਸਪੀਟਲ ਚ ਵੀ ਉੱਥੇ ਨਾ ਲੈ ਜਾ ਕੇ।
ਹਾਂ ਗੱਲ।
ਨੰਗਾ ਸਿਰ, ਪੱਟੀਆਂ ਛੱਡੀਆਂ ਵੀਆਂ, ਕੋਈ ਜੱਟਾਂ ਵਾਲਾ ਕੰਮ ਹੀ ਨਹੀਂ ਕਰਦਾ।
ਹਾਂ, ਇੱਕ ਨਹੀਂ ਪੱਟੀਆਂ ਛੱਡ ਕੇ ਜਾਂਦਾ ਤਾ ਜਦ।
ਉਹ ਵੀ ਮੁੰਡਾ ਬਣ ਗਿਆ ਬੜਾ, ਉਹ ਵੀ ਜਦੇ ਥਲਾ ਸਾਰੇ ਕੱਪੜੇ ਖੋਲਦਾ ਹੁੰਦਾ।
ਹਾਂ ਹਾਂ
ਕੋਈ ਇਨਰ ਨਹੀਂ ਉਹਦਾ, ਕੋਈ ਥੱਲੇ ਕੁਛ ਨਹੀਂ। ਇਹਨੂੰ ਸਜਾ, ਇਹਨੂੰ ਪਾ ਕੇ ਰੱਖੀ ਕੱਪੜੇ।
ਵੀ ਹੁਣ ਤਾਂ ਤੂੰ ਸਿਆਣਾ ਬਣ, ਕਬੀਲਦਾਰ ਹੈ ਤੂੰ।
ਹਾਂ ਬੀਬੀ ਹੁਣ ਚੱਲ ਆ ਵੀ ਪਏ ਵੇ ਇਹਦੇ ਕੱਪੜੇ ਸੁੱਕਣ
ਹਾਂ।
ਇਹ ਜਿਹੜੇ ਪਾਉਣੇ
ਨੀਵੇਂ, ਇਹਦੇ ਕੱਪੜੇ ਕਾਹਤੇ ਨੀਵੇਂ ਰੱਖੇ ਕਰਦੇ? ਕਹਿੰਦੇ ਮਾਂ ਦੇ ਬ- ਬੱਚੇ ਦੇ ਕੱਪੜੇ ਨੀਵੇਂ ਰੱਖੇ ਕਰਦੇ।
ਫਿਰ ਇਹ ਟੀਕਾ ਝਾਕੂਗਾ।
ਟੀਜਾ ਚੱਕੂਗਾ ਵੀ ਟੀਰ ਪੈ ਜੂਗੀ ਹੈ।
ਹਾਂ ਹਾਂ।
ਕੰਬਲ ਤਾਂ ਮੈਂ ਤਾਰ ਤੇ ਪਾਏ
ਕਿਹੜੇ ਕੰਬਲ?
ਜਿਹੜੇ ਮੈਂ ਲੈ ਕੇ ਆਈ ਸੀ ਇਹਦੇ।
ਆਜੇ ਇਹਨੇ ਵਰਤੇ ਥੋੜੋ ਉਹ ਜਿਹੜੇ
ਨਹੀਂ ਹੇਠ।
ਉਹ ਨਹੀਂ ਵਰਤੇ, ਜਿਹੜੇ ਆਹ ਜਿਵੇਂ ਛੋਟੇ ਜ਼ਿਆਦਾ ਕੱਪੜੇ ਉਹ ਮਿੰਜੀਆਂ ਤੇ ਪਾਏ ਸੀ।
ਵਰਤੋਗੇ ਕੱਪੜੇ।
ਹਾਂ
ਹਾਂ ਹਾਂ, ਜਿਹੜੇ ਕੱਪੜੇ ਨੇ ਵਰਤ ਲਏ ਵਾ, ਉਹ ਉੱਚੀ ਜਗ੍ਹਾ ਨਹੀਂ ਪਾਉਣੇ ਹੈਗੇ, ਉਹ ਉਹ ਨੀਵੀਂ ਜਗ੍ਹਾ ਹੀ ਪਾਉਣੇ ਬਸ ਉਹ।
ਹਾਂ।
ਫਿਰ ਉਹ ਚਲੋ।
ਮੈਨੂੰ ਐ ਤਾਂ ਵੀ ਧੁੱਪਾਂ 'ਚ ਲਾਓ ਜੀ।
ਚੁੰਗਦਾ।
ਨਾ ਨਾ, ਅਜੇ ਕਿੱਥੇ ਚੁੰਘਣ ਲੱਗਿਆ ਉਹ। ਚਲੋ ਇਹਨੂੰ ਇਹਨੂੰ ਪਹਿਲਾਂ ਤੂੰ ਦੁੱਧ ਪਿਲਵਾ ਦੇ ਇੱਕ ਵਾਰ, ਫਿਰ ਮਿਲਦੇ ਜੀ ਤੁਹਾਨੂੰ ਬਾਅਦ ਚ।
ਚਲੋ।
ਇਹ ਇਹ ਆਜਾ ਸੋਹਣਾ ਮੇਰਾ ਪੁੱਤ।
ਨਿੱਘ ਵੀ ਲੁਕੋ ਕੇ ਰੱਖ, ਨਿੱਘ ਚੋਂ ਨਾ ਕੱਢੋ ਇਹਨੂੰ ਨੱਤ।
ਕਿਆ ਹੋ ਗਿਆ? ਓਹੋ, ਕਿਆ ਗੱਲ ਹੋ ਗਈ ਮੇਰੇ ਪੁੱਤ ਨੂੰ?
ਇਹਨੇ ਅੱਖਾਂ ਦੇਖਣੀਆਂ ਤੁਹਾਡੀਆਂ।
ਹਾਂ ਹਾਂ, ਕਾਂ ਦੇਖੀਆਂ ਮੈਂ ਤਾਂ। ਹਾਂ,
ਉਹ ਅੱਖਾਂ ਦਿਖਾ
ਅੱਖਾਂ
ਉਹ ਕਾ ਕਹਿਣਾ,
ਦੇ।
ਅੱਖਾਂ ਖੋਲਦਾ ਹੀ ਨਹੀਂ ਇਹ।
ਕਾ ਕਹਿਣਾ ਮੇਰਾ ਪੁੱਤ?
ਤੇ ਖੋਲੀ ਬੈਠਾ ਤਾਂ ਮੈਂ ਤਾਂ ਹੀ ਤਾਂ ਕਿ ਬੀਬੀ ਚੱਕ ਲੈ।
ਉਹ ਖੋੜੇ।
ਬੀਬੀ ਤਾਂ ਤਾਸੀ ਪਈ ਵੀ ਗੱਲਾਂ ਕਰਾਂ ਇਹਦੇ ਨਾਲ।
ਹਾਂ ਹਾਂ
ਬਹੁਤ ਗੱਲਾਂ ਹੀ ਕਰਨੀਆਂ ਨੇ। ਇੱਕ ਦੋ ਸਾਲ ਗੱਲਾਂ ਹੀ ਆ ਤੁਹਾਡੇ ਕੋਲ ਇਹਦੀਆਂ।
ਸੁਣਦਾ ਹੈ?
ਹਾਂ।
ਧਿਆਨ ਨਾਲ।
ਹਾਂ।
ਤੁਸੀਂ ਰਾਤ ਦੇ ਦੋ ਵੀ ਚੋਚ ਕਰਦਾ ਤਾਂ ਮੈਨੂੰ ਤਾਂ ਆਵੇ ਨੀਂਦ ਮੈਂ ਐ ਪਈ ਆ ਮੇਰੇ ਨਾ ਐ ਮੇਰੇ ਮੂੰਹ ਕੰਨੀ ਦੇਖੇ, ਮੈਂ ਕਿਹਾ ਹਾਂ ਸੌਂ ਜਾ ਯਾਰ।
ਹਾਂ।
ਹੂੰ।
ਕਾ ਕਹਿਣਾ ਪੁੱਤ?
ਹਾਂ ਸੌਂ ਜਾ ਯਾਰ।
ਹਾਂ।
ਅੰਗਦ
ਅੰਗਦ ਓਏ,
ਦੇਖ ਲਾ, ਹੁਣ ਹੌਲੀ ਹੌਲੀ ਇਹਦੇ ਦਿਮਾਗ 'ਚ ਇਹ ਗੱਲ ਸੈੱਟ ਹੋ ਜਾਣੀ।
ਵੀ ਮੇਰਾ ਨਾਂ ਅੰਗਦ ਆ।
ਕਿਆ ਕੰਪਿਊਟਰ, ਕਿਆ ਮਹਾਰਾਜ ਨੇ ਪੁਰਜੇ ਫਿੱਟ ਕਰੇ ਵੇ ਵੀ ਮੇਰਾ ਨਾਂ ਅੰਗਦ ਹੈ। ਹੌਲੀ ਹੌਲੀ ਹਰੇਕ ਗੱਲ ਕੈਚ ਕਰਨੀ ਇਹਨੇ।
ਅੰਗਦ, ਉਹ ਅੰਗਦ। ਹਾਂ।
ਹਾਂ
ਓਹੋ,
ਹਾਂ, ਕਾਤੇ ਕਾਤੇ ਬਈ।
ਬੜਾ ਤਾਊ ਆਊਗਾ ਜਾਂ ਬੜਾ ਪਾਪਾ,
ਅਜੇ ਤਾਂ ਬਾਹਰ।
ਹਾਂ
ਉਹਨੇ ਚੱਕਣਾ ਫਿਰ ਗੋਦੀ 'ਚ ਤੈਨੂੰ।
ਹਾਂ।
ਬੜਾ ਪਾਪਾ ਹੀ ਸਾਂਭੂ ਹੁਣ।
ਬੜਾ ਭਾਪੇ ਦੀ ਡਿਊਟੀ ਉਹਨੂੰ ਵਿਚਾਰੇ ਦੀ ਇਹੋ ਜਿਹੀ ਜਗ੍ਹਾ ਲੱਗੀ ਪਈ ਆ, ਉਹਨੂੰ ਨਿਕਲਣਾ ਹੀ ਔਖਾ ਹੋਇਆ ਵਾ ਉੱਥੇ ਤੇ।
ਹਾਂ,
ਚੱਲ ਕੋਈ ਨਹੀਂ, ਡਿਊਟੀ ਨਾਲ ਗਏ।
ਚੱਲ ਥੋੜਾ ਜਿਹਾ ਦਸਤਾ ਦਿਖਾਇਆ ਕਰੂਗਾ ਸ਼ਕਲ ਆਪਣਾ।
ਚਲੋ ਲੰਘ ਗਿਆ ਪੁੱਤ ਟਾਈਮ।
ਹਾਂ ਹਾਂ ਹਾਂ, ਰਾਤ ਨੂੰ ਸਾਰੀ ਰਾਤ ਇਹਨਾਂ ਕੋਲ ਹੈ। ਬਸ ਤਾਰ ਦੇ, ਤਾਰ ਦੇ ਨੂੰ ਬਸ।
ਆਉਂਦਾ ਨਹੀਂ
ਨਾ ਹੁਣ ਆਹ ਤੇਰੀ ਮੰਮੀ ਦਾ ਫੋਨ ਆ ਤੱਕ ਭੈਣ ਦਾ?
ਓਹੋ, ਜੇ ਤੂੰ ਛੇੜੀ ਜਾਊਗੀ।
ਭੈਣ ਦਾ ਤਾਂ
ਬਸ
ਭੈਣ ਕਿਆ ਕਹਿੰਦੀ ਹੈ?
ਵੀ ਬੀਬੀ ਮੰਮੀ ਇਹਦੀ ਬਹੁਤ ਬਿਮਾਰ।
ਬਸ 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 ਬਸ, ਛੇੜਨਾ ਉਹਨੂੰ ਹੁਣ ਬਸ।
ਭਾਈ ਮੰਮੀ ਨੂੰ ਵਿਚਾਰੀ ਨੂੰ ਦਿਖਾ ਲਓ।
ਹਾਂ,
ਐ ਬੀਬੀ ਗਿਰ ਜਾ।
ਨਾ,
ਉਹੀ ਰਹਾ ਦੇਖਿਆ ਤੂੰ, ਉਹੀ ਡਰੀ ਜਾਂਦੀ। ਬੀਬੀ ਨੇ ਤਾਂ ਮਾਸੀ ਨੇ ਹੀ ਪਾਲੀ ਨਹੀਂ, ਸੁੱਖੋ ਵੀ ਨਹੀਂ ਪਾਲੀ ਨਾ, ਨਾ ਭੋਲੀ ਨੂੰ ਪਾਲਿਆ।
ਇਹ ਬੀਬੀ ਮੈਨੂੰ ਨਾ ਪਤਾ ਨਹੀਂ ਖਾਤੇ ਡਰ ਲੱਗ, ਮੈਂ ਤੈਨੂੰ ਕਹਿ ਦਿੰਦੀ।
ਜ਼ਿਆਦਾ ਅਟੈਚਮੈਂਟ ਹੈ ਨਾ ਹੁਣ ਨਾਲ ਟਾਲ।
ਹਾਂ, ਨਿੰਦੂ ਵੀ ਪਾਲਿਆ ਬੀਬੀ ਨੇ, ਨਿੰਦੂ ਦਾ ਵੀ ਟਾਈਮ ਕਟਾਇਆ।
ਇਹ ਨਹੀਂ ਬੀਬੀ, ਤੂੰ ਤਾਂ ਬੈਠੀ ਲਈ ਬੈਠੀ ਆ, ਮੈਨੂੰ ਨਾ ਉਹਦੀ ਗਰਦਨ ਨਾਲ ਵੀ ਗਿਰ ਗਿਆ।
ਨਹੀਂ ਨਹੀਂ ਨਹੀਂ,
ਬੀਬੀ ਗੁੱਸਾ ਨਾ ਕਰੀ, ਅੱਛਾ ਮੇਰਾ ਮੋਹ ਇਹਦੇ ਨਾਲ ਨਾ ਪੈ ਗਿਆ ਤੇਰੇ ਪੋਤੇ ਨਾਲ।
ਕੋਈ ਨਾ ਕੋਈ।
ਉਹ ਛੋਟੇ ਜਿਹੇ ਜਵਾਕਾਂ ਨਾਲ ਸਾਰਿਆਂ ਦਾ ਹੀ ਹੁੰਦਾ।
ਇਹਦਾ ਛੋਟਾ ਜਿਹਾ ਫੁੱਲ ਆ, ਖਿੰਡ ਰਹੇ ਆ ਹਜੇ, ਹੌਲੀ ਹੌਲੀ ਖਿੰਡ ਕੇ ਇਹਨਾਂ ਨੇ ਬੜੇ ਹੋਣਾ, ਬੜੇ ਹੋ ਕੇ ਫਿਰ ਸਾਰਿਆਂ ਦੀ ਸੇਵਾ ਕਰੀ ਕਰਨੀ ਇਹਨਾਂ ਨੇ। ਹਾਂ ਹਾਂ, ਨਾ ਛੇੜ, ਰਹਿਣ ਦਿੰਦਾ। ਸੌਰੀ ਸੌਰੀ ਅੰਗਦ ਸਿੰਘ ਜੀ, ਸੌਰੀ ਅੰਗਦ ਵੀਰ ਸਿੰਘ।
ਜੇ ਤਾਂ ਪਾ ਦਿੰਦੇ ਆ ਮਿੰਜੇ ਤੇ, ਫਿਰ ਤਾਂ ਬਟਰ ਬਟਰ ਝਾਕਦਾ ਵੀ ਦੁੱਧ ਦੇ ਦੇ ਹੁਣ।
ਹੂੰ ਹੂੰ
ਜੇ ਚੱਕ ਲੈਂਦੇ ਗੋਦੀ 'ਚ ਘੁੜ ਮੈਂ ਸੌਂ ਜਾਂਦਾ।
ਇੱਕ ਨਹੀਂ ਫਿਰ ਇੱਕ ਨਹੀਂ ਫਿਰ।
ਇਹਨੂੰ ਮੈਨੂੰ ਲੱਗਦਾ ਮੈਂ ਗੋਦੀ ਦੀ ਹੱਥ ਪਾਤੀ।
ਹੂੰ
ਮੇਰੇ ਵੱਲੋਂ ਵੀ ਸਤਿ ਸ੍ਰੀ ਅਕਾਲ।
ਪਰ ਤੁਸੀਂ ਬੁਖਾਰ ਵਾਲਾ ਬੰਦਾ
ਉਹ ਆ ਗਿਆ ਜੀ
ਮੈਂ
ਰਹਿਣਾ, ਨੋ ਐਂਟਰੀ।
ਬੁਖਾਰ ਵਾਲਾ ਬੰਦਾ, ਅੰਦਰ ਨਹੀਂ ਆ ਸਕਦਾ ਭਰਾਵਾ।
ਉਹ ਭਾਈ ਬੋ ਕਹਿੰਦੇ ਉਹ ਤੇਰੀ ਮਾਂ ਤਾਂ ਬਹੁਤ ਢਿੱਲੀ ਹੈ।
ਸਾਸੂ ਮਾਂ ਬਹੁਤ ਟੰਗ ਕੰਬਦੀ ਆ ਤਾਂ।
ਉਧਰ ਸਾਸੂ ਮਾਂ ਉਹਨੂੰ ਵੀ ਦਵਾਈ ਦਵਾਇਆ ਯਾਰ। ਚੱਲੀਏ, ਕਿਆ ਕਰਨਾ ਦੱਸ? ਹਾਂ
ਸਰਮੇ ਤੇ ਦਵਾਈ ਲਈ।
ਹਾਂ, ਇਹ ਤਾਂ ਲਿਆ, ਇਹਨੂੰ ਤਾਂ ਦਵਾ ਲਿਆ ਮੈਂ ਮੈਡੀਕਲ ਤੇ।
ਨਾ ਹੁਣ ਤੁਹਾਡੀ ਹੁਣ ਤੁਹਾਡੀ ਗੱਡੀ ਠੀਕ ਨਹੀਂ ਹੈਗੀ?
ਗੱਡੀ ਪੈਂਚਰ ਹੋਈ ਵੀ ਆ, ਉਹਨੂੰ ਪੈਂਚਰ ਲਾਉਣਾ ਪੈਣਾ।
ਉਹ ਤਾਂ ਪਹਿਲਾਂ ਮੈਂ ਚੱਲੂਗਾ ਬੜਾ, ਤੂੰ ਹੀ ਚੱਲੂਗਾ ਬਾਈ ਮੇਰੇ ਨਾਲ।
ਹਾਂ। ਚੱਲ ਮੈਂ ਚੱਲਦਾ।
ਦਵਾਈ ਲੈ ਲਓ।
ਹਾਂ, ਅੱਧੇ ਕਿਲੋ ਵਾਲਾ ਗਲਾਸ ਚਾਹ ਦਾ।
ਮੈਂ ਕਹਿੰਦੀ ਆਪਾਂ ਵੀ ਆ ਥੋੜੀ
ਕਿਉਂ, ਕਿਆ ਗੱਲ ਉਹੀ ਸਵੇਰ ਦੀ ਸਵੇਰ ਦੀ ਮਰਦੀ ਆ ਉਹ।
ਓਹ ਕਿਆ ਗੱਲ ਲੈ,
ਕਿਲੋ ਵੀ ਥੋੜੀ ਆ ਉਹਨੂੰ, ਕਿਲੋ ਵੀ ਥੋੜੀ ਆ।
ਫਿਰ ਅੱਧਾ ਕਿਲੋ ਚਾਹ ਪੀਣੀ ਜੇ ਲੈ।
ਅਰੇ ਮੇਰਾ ਮੁੱਕ ਮੁੱਕੇ ਲੜਦੇ ਆ।
ਇਹ ਬਾਜੀ ਤੈਨੂੰ ਚਾਹ ਦੀ ਗੱਲ, ਦੁੱਧ ਦਾ ਚਾਹ ਏ? ਤੂੰ ਦੁੱਧ ਪੀ, ਤੂੰ ਚਾਹ ਕਿਹੜੀ ਗੱਲੋਂ ਪੀਨੀ ਆ?
ਨਾ ਦੁੱਧ 'ਚ ਪੱਤੇ ਪਾ ਕੇ ਲਿਆਉਂਦੇ ਆ।
ਹਾਂ ਉਹੀ।
ਬੀਬੀ ਨੇ ਬੀਬੀ ਨੇ ਦੁੱਧ 'ਚ ਪੱਤੇ ਪਵਾਏ, ਕਹਿੰਦੇ ਦੁੱਧ 'ਚ ਪੱਤੇ।
ਆ ਪੱਖਾ ਕਿੱਥੋਂ ਆ ਗਿਆ?
ਪੱਖਾ ਨਹੀਂ ਹੋਇਆ, ਹੀਟਰ ਹੈ।
ਉਹ ਵਿੱਕੀ ਦੀ ਉਹਦੇ ਅਮ, ਦੀਪੇ ਦੀ ਬਹੂ ਤੇ ਲੈ ਕੇ ਆਈ।
ਹੀਟਰ ਹੈ ਤੇਰੇ ਕੋਲ ਜਿਹੜਾ?
ਅੱਛਾ, ਠੀਕ ਆ।
ਮੇਰੀ ਗੱਲ ਸੁਣ, ਉੱਥੇ ਤੇ ਹੀਟਰ ਚੱਕ ਕੇ ਉਰੇ ਲਾ, ਅਗਲੇ ਦਾ ਮੋੜ ਕੇ ਆ।
ਹਾਂ,
ਹੁਣ ਆਪਾਂ ਨੇ ਵਕਤ ਸਾਰ ਲਿਆ, ਉਹ ਆਪਣਾ ਉੱਥੇ ਤੇ ਹੀਟਰ ਚੱਕ ਲਿਆ।
ਕਿਹੜਾ?
ਹੀਟਰ ਹੈਗਾ ਤੇਰੇ ਕੋਲ ਉੱਥੇ ਛੋਟਾ ਕੋਈ?
ਉਹ ਜਿਹੜਾ ਛੋਟਾ ਜਿਹਾ ਏ।
ਉਹ ਹਵਾ ਹਵਾ ਨਹੀਂ, ਉਹ ਤਾਂ ਇਹ ਕੋਲ ਮਿੰਜਾ ਹੀਟਰ ਨਹੀਂ ਹੈਗਾ।
ਉਹ ਹਵਾ ਨਹੀਂ, ਉਹ ਭਰਾਵਾ ਇਹ ਕਿਹੜੇ ਹਵਾ ਵਾਲਾ ਹੈ? ਓਹੋ, ਉਹਨੂੰ ਤਾਂ ਉੱਥੋਂ ਚੜ ਗਿਆ ਇਹ।
ਹਵਾ ਤੱਤੀ ਦਾ ਦੰਦਾ ਉਹ।
ਜਿਹੜੀ ਆਹ ਚੀਜ਼ ਆ ਥੋੜੀ ਆ ਉਹ, ਬੀਬੀ ਖੜਦਾ, ਮੈਨੂੰ ਗੱਲ ਕਰ ਲੈਣ ਦੋ।
ਉਹ ਖੜ ਜਾ। ਹਾਂ ਹਾਂ ਹਾਂ,
ਆਹ ਚੀਜ਼ ਥੋੜੀ ਆ ਉਹ ਹਵਾ ਮਾਰਦਾ ਬਸ।
ਤੱਤੀ
ਗਰਮ
ਉਹ ਤੱਤੀ ਹਵਾ ਮਾਰਦਾ।
ਮਾਰਦਾ ਹਵਾ।
ਬਸ।
ਉਹ ਪੰਨ ਦਾ ਕਮਰਾ ਹੀ ਨਿੱਘਾ ਕਰਨਾ, ਆਪਾਂ ਨੇ ਕਿਹੜਾ ਸਾਰੀ ਰਾਤ ਚਲਾਉਣਾ।
ਬਸ ਮੈਂ ਠੀਕ ਉਹੀ ਚਾਹੀਦਾ, ਉਹੀ ਚਾਹੀਦਾ। ਮਨਪ੍ਰੀਤ ਵੀ ਲਿਆਈ ਤੀ ਉਹ ਡੈਡੀ ਨੂੰ, ਠੀਕ ਹੁੰਦਾ।
ਹਾਂ ਹਾਂ, ਆ ਮਾਲਾ ਵੀ ਪਿਆ। ਮੈਂ ਤਾਂ ਉਹ ਕਹਿੰਦਾ ਵੀ ਜੋ ਜਵਾਬ ਦੇਵੇ ਤਾਂ ਮੈਂ ਮਾਲਾ ਤੇ ਪੁੱਜਦਾ ਕਰਾਂ ਉਰੇ।
ਹਾਂ ਹਾਂ,
ਮੈਂ ਤਾਂ ਤਾਂ ਕਹਿੰਦਾ ਵੀ ਜੋ ਜਵਾਬ ਦੇਵੇ,
ਨਹੀਂ ਠੀਕ ਹੋਈ ਤਾਂ ਉਰੇ ਹੀ ਲੈ ਆਇਓ ਨਾਲੇ।
ਹੁਣ ਜਾਣੇ ਜਾਣਾ
ਜਾਂ ਸਹੀ ਚੱਲਦਾ ਤਾਂ ਫਿਰ ਸਹੀ ਹੈ।
ਉਰੇ ਲੈ।
ਬਿਮਾਰ ਆਓ ਕਿਉਂ ਤੂੰ ਨਿਆਣੇ ਪਰੇ ਲੈ ਕੇ ਆਉਣਾ।
ਉਹ ਉਹ ਬਿਮਾਰ ਤਾਂ ਹੀ ਤਾਂ ਗੱਲ ਕਰਦੇ ਆ। ਜੇ ਤੁਸੀਂ ਹੁਣ ਸਾਰੇ ਜਿਹੜੇ ਬਿਮਾਰ ਬਮੂਰ ਤੇ ਨੂੰ ਆਪਣੇ ਨੂੰ ਫੁੱਲ ਨੂੰ ਦੂਰ ਰੱਖਣਾ, ਮਾਤਾ ਤੇਰੀ ਜ਼ਿੰਮੇਵਾਰੀ ਹੈ।
ਉਹ ਬੀਬੀ ਕਿਵੇਂ ਬੈਠੀ ਲਈ ਇਹ ਬਿਮਾਰ ਕਿਵੇਂ ਸਾਲਾ ਉਹ ਦੇਖੋ।
ਆਪਣੇ ਆਪ ਨੂੰ ਵੀ ਠੰਡ ਤੇ ਬਚਾ ਕੇ ਰੱਖਣਾ ਦਾ।
ਨਹੀਂ ਉਹਦੇ ਮਗਰ ਜਵਾਨੀ ਨੱਚਣਾ ਹੀ ਬਿਨ ਕੋਟੀ ਤੇ ਫਿਰੇ।
ਹਾਂ, ਉਧਰ ਕਿਤੇ ਬਿਨਾਂ ਕੋਟੀ ਤੇ ਫੇਰੇ ਉਹਦੇ ਮੂੰਹ, ਹੋਰ ਕਦੇ ਸਿਆਪਾ ਛੇੜ ਦੋ ਜਾਨ ਨੂੰ।
ਲੈ
ਕਿਆ ਹੋ ਗਿਆ?
ਕਰੀ ਜਾਂਦਾ ਹੁਣ।
ਕੋਈ ਨਹੀਂ, ਮੈਂ
ਜਦ ਮੈਂ ਇਹਨੂੰ ਕੱਲ ਕਿਹਾ, ਮੈਂ ਕਿਹਾ ਵੀਰੇ ਇੰਨੀ ਠੰਡ ਆ, ਮੈਂ ਕੋਟੀ ਇੰਨੀ
ਹਾਂ
ਨਹੀਂ
ਨਿੱਘੀ ਪਾਈ ਹੋਈ ਆ ਵੀ ਤੂੰ ਕੋਟ ਪਾ।
ਹਾਂ
ਭੈਣੇ ਸਾਡੂ ਤਾਂ ਗੰਮੀ ਲੱਗੀ ਆ, ਗੰਮੀ ਲੱਗੀ ਆ।
ਨਹੀਂ ਨਹੀਂ, ਪਤਾ ਕੀ ਗੱਲ ਆ? ਹੁਣ ਦੇਖ, ਇੱਕ ਗੱਲ ਸੁਣ ਬਾਈ, ਜਦ ਇਹ ਬਿਮਾਰ ਸੀ ਭੈਣ ਜੀ, ਜਦ ਹਨਾ ਪ੍ਰੋਬਲਮ ਪੈ ਗਈ ਸੀ ਬਾਅਦ ਵਿੱਚ, ਮੈਂ ਕਿੰਨਾ ਦੁੱਖ ਮਨਾਇਆ ਵੀ ਹਾਏ ਉਹ ਰੱਬਾ, ਭੈਣ ਦੇ ਸੱਟ ਕਿਉਂ ਵੱਜੀ ਇਹ।
ਹਾਂ ਹਾਂ ਹਾਂ
ਇੱਥੇ ਜੇ ਮੈਂ ਬਿਮਾਰ ਆ, ਮੈਨੂੰ ਚੌੜਾ ਕਰਕੇ ਦਿਖਾਉਂਦੀ ਆ।
ਨਾ ਨਾ, ਤੈਨੂੰ ਮੈਂ ਵੀ ਟੋਕਿਆ ਤੈਨੂੰ, ਇਹ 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 ਗੱਲ ਨਹੀਂ ਹੈਗੀ,
ਤੂੰ ਕਰਦਾ ਤਾਂ ਛੋੜ।
ਤੈਨੂੰ ਗਰਮ ਜੇ ਤੇਰਾ ਇੱਕ ਅੱਧਾ ਮੈਂ
ਮੈਂ ਵੀ ਟੋਕਿਆ।
ਬੀਬੀ ਨੇ ਗਾਲਾਂ ਕੱਢੀਆਂ ਪ- ਬੀਬੀ
ਨਹੀਂ, ਜੇ ਤੈਨੂੰ ਗਰਮ ਨਹੀਂ ਹੈਗੀ। ਹੈ
ਠੀਕ ਆ, ਮੰਜਾ ਬਹੁਤ ਉਹ ਢਿੱਲਾ ਹੈ।
ਨਹੀਂ, ਐਡਾ ਤਾਂ ਨਵਾਂ ਚੱਕਿਆ ਅੰਦਰ ਪਿਆ ਨੇ।
ਕਿਹੜਾ ਤੈਨੂੰ ਲੱਗਦਾ।
ਕਿਹੜਾ ਮੰਜਾ?
ਨਾ ਨਾ।
ਇੱਧਰ ਤਾਂ ਫਿਰ
ਮੈਂ ਨਾ ਜ- ਦੋ ਵਿਛਾਉਣੇ ਵਿਛਾਏ ਬੀਬੀ ਨੇ।
ਹਾਂ।
ਹਾਂ, ਮੈਨੂੰ ਤਾਂ ਡੂੰਘਾ ਜਿਹਾ ਲੱਗਦਾ।
ਪੋਲਾ ਕਰਕੇ ਲੱਗਦਾ ਤੈਨੂੰ, ਤੈਨੂੰ ਪੋਲੇ ਕਰਕੇ ਲੱਗਦਾ
ਪੋਲਾ ਤੇ ਟਾਂਕਿਆਂ ਕਰਕੇ ਚੁਭੂਗਾ।
ਨਹੀਂ, ਇਹ ਉੱਪਰ ਹੀ ਖੜਾ ਤਾਂ ਅੰਦਰ ਨਵੇਂ ਮੰਜੇ ਹੈ।
ਚਰਨਜੀਤ। ਮੈਂ ਤਾਂ ਓਹੋ, ਮੈਂ ਤਾਂ ਉਹਨੂੰ ਆਇਆ ਕਹਿੰਦਾ ਵੀ ਤੈਨੂੰ ਪੋਲੇ ਕਰਕੇ ਲੱਗਦਾ।
ਤੈਨੂੰ ਅੱਜ
ਇਹ ਦੂਈ ਆ, ਇਹ ਇਹ ਦੂਆ ਮੰਜਾ।
ਗੱਦੇ ਪਰ ਪੈ ਜਾ ਫਿਰ।
ਇੱਕ ਨਾ ਹੁਣ ਤੋਂ ਚਾਰ ਪੰਜ ਦਿਨ ਹੋ ਗਏ ਭੈਣੇ ਕੈੜੇ ਬੈੱਡ ਤੇ ਹੀ ਪੈ ਕੇ ਆਈ ਆਂ।
ਤੂੰ ਆਏਂ ਕਰ,
ਹੂੰ।
ਪਤਾ ਨੀ ਤਾਂ ਲੱਗਦਾ।
ਆਏਂ ਕਰ, ਆਏਂ ਇਹ ਆਏਂ ਕਰ।
ਬੈੱਡ ਪਰ ਨਹੀਂ ਪੈਣਾ ਜੀ।
ਬੈੱਡ ਪਰ ਨਹੀਂ ਮਨਾ ਕਰਿਆ, ਬੈੱਡ ਪਰ ਨਹੀਂ ਪਾਉਣੀ ਹੈਗੀ, ਗੱਦੇ ਪਰ ਨਹੀਂ।
ਬੈੱਡ ਪਰ
ਹਸਪੀਟਲ 'ਚ ਤਾਂ ਬੈੱਡ ਤੋਂ ਆਈ ਆ, ਤਾਂ ਹੀ ਤਾਂ ਮੈਂ ਮਿੰਜੇ ਤੇ ਕਿਹਾ ਇਹਨੂੰ ਪੈਣਾ।
ਬੈੱਡ ਪਰ ਤਾਂ ਉਹਨਾਂ ਕਹਿੰਦੇ ਮੰਜੇ ਪਰ ਪਾ, ਮੰਜੇ ਪਰ ਪੈ ਜਾਵੇ।
ਨਹੀਂ ਹੁਣ।
ਉਹ ਵੀ ਕਹਿੰਦਾ ਤਾ
ਪੈਣ ਨੂੰ ਤਾਂ ਬੈੱਡ ਪਿਆ ਇੱਧਰਲੀ ਸਾਈਡ ਆ, ਜੇ ਪੈਣਾ ਹੀ ਹੈ।
ਹਾਂ, ਬੈੱਡ ਤਾਂ ਹੈ।
ਜਿੱਦਾਂ ਲੋਟ ਲੱਗਦਾ ਆਪਣਾ ਉੱਦਾਂ ਦੇਖ ਯਾਰ, ਤੇਰਾ ਸਰੀਰ ਜਿੱਦਾਂ ਕਹਿੰਦਾ ਬਾ ਤੇਰਾ ਸਰੀਰ ਜੇ ਕੰਫਰਟੇਬਲ ਆ ਤਾਂ ਸਾਰਾ ਕੁਝ ਕੰਫਰਟੇਬਲ ਆ।
ਨਹੀਂ ਨਹੀਂ, ਠੀਕ ਆ ਮੰਜੇ ਤੇ।
ਹਾਂ,
ਜੇ ਤੈਨੂੰ ਤੰਗੀ ਲੱਗਦੀ ਹੈ ਫਿਰ ਤੰਗੀ ਹੈ।
ਜ਼ਿਆਦਾ ਤਾਂ ਤੈਨੂੰ ਵਧੀਆ ਮਿੰਜਾ ਹੀ ਰਹੂਗਾ।
ਏ ਏ ਇਹ ਮੇਰਾ ਬੂਬਾ, ਇਹਨੇ ਉੱਠਣਾ ਹੀ ਨਹੀਂ ਹੈਗਾ, ਬੂਬੇ ਨੇ ਅੱਖਾਂ ਹੀ ਨਹੀਂ ਖੋਲ੍ਹਣੀਆਂ ਹੈਗੀਆਂ।
ਕਹਾਂ ਤੂੰ ਦੇਖ ਲੈ।
ਆ ਹੀਟਰ ਦੀ ਇਹਦੀ ਲਾਈਟ ਪੈ ਰਹੀ ਜੀ ਇਹਦੇ ਤੱਕ ਇੱਧਰ ਨੂੰ।
ਇਹ ਨਾ ਇਹ ਨਾਲ ਝੁੰਟ ਵੀ ਬਹੁਤ ਖਿੱਚਦਾ।
ਉਹ ਚੱਲ ਬੀਬੀ, ਜੁੰਟਾਂ ਬਥੇਰੀਆਂ ਫਰੀ ਆ, ਟੈਨਸ਼ਨ ਨਾ ਲੈ ਤੂੰ। ਹੁਣ ਤਾਂ ਉਹ ਜੁੰਟਾਂ ਤਾਂ ਜਿਹੜੀਆਂ ਹੁਣ ਫੁਕਣੀਆਂ, ਉਹ ਤਾਂ ਫੁਕਣੀਆਂ ਹੀ ਫੁਕਣੀਆਂ।
ਕੁਛ ਨਹੀਂ ਹੁੰਦਾ ਹੁਣ।
ਹਾਂ,
ਨਾ ਤੂੰ ਪੋਤੇ ਲਈ ਜੁੰਟਾਂ ਗਣਦੀ ਐ।
ਨਾ ਨਾ, ਉਹ ਗੱਲ ਕਰਦੀ ਉਹ ਤਾਂ ਜਾਂ ਐਡਾ ਆਹ ਘੋੜਾ ਬੰਨ ਲਿਆ ਸਿਰ ਦੇ ਉੱਪਰ, ਜੇ ਜੁੰਟਾਂ ਹੀ ਦੇਖਣੀ ਹੁੰਦੀ ਆ, ਪਰ ਇਹ ਕਾਹਨੂੰ ਬੰਨਣਾ, ਇਹ ਕਾਹਨੂੰ ਲਾਉਣਾ ਤਾਂ ਫਿਰ।
ਨਹੀਂ, ਇਹ ਤਾਂ ਮੈਂ ਵੈਸੇ ਗੱਲ ਕਰਦਾ। ਹਾਂ, ਇਹ ਵੀ ਕਿਆ ਗੱਲ ਹੈ। ਉੱਠ ਕੇ ਤਾਂ ਦੇਖ ਲੈ।
ਇਹ ਤਾਂ ਉਹ ਗੱਲ ਕਰਦੇ ਵੀ ਜੁੰਟਾਂ ਵੀ ਬਹੁਤ ਖਿੱਚਦਾ ਹੋਊਗਾ
ਹਾਂ।
ਇੱਧਰ ਦੀ ਦੇ ਦੇਣਾ।
ਇਹ, ਉਹ ਗੱਲ ਕਰਦੇ ਹਾਂ।
ਹਾਂ, ਦੋ ਚਮਚੇ ਆਦਾ ਬੈਟਾਡੀਨ ਮੋੜ ਆਊਗਾ, ਟਿਊਬ ਲਿਆਊਗਾ।
ਕਹਿੰਦੀ ਦੀਪੇ ਨੇ ਬੰਦ ਕਰਕੇ ਰੱਖਿਆ ਵਾ, ਮੈਂ ਕਹਿੰਦਾ ਬੰਦਾ ਰਹਿ ਜਾਂਦਾ।
ਹੂੰ।
ਉਹ ਤੂੰ ਵਰਤ ਲਾ ਕੇ ਆਉਂ ਕਰੀ ਜਾਨੀ ਆ, ਮੈਂ ਲਿਆ
ਕਿਹੜੀ?
ਕਿਹੜੀ
ਇਹਨੂੰ
ਦੂੰਗਾ ਬੈਟਾ
ਦਵਾਈ ਲੈ
ਇਹ
ਦੀ, ਹੁਣ
ਲਾ?
ਸ਼ੀਸ਼ੀ ਮੰਗਾਈ ਆ।
ਕਰ ਨਾਨੀ, ਇਹ
ਤੈਨੂੰ ਜ਼ਿਆਦਾ ਲੋੜ ਆ।
ਓਏ
ਨਾਨੀ, ਇਹ ਉੱਠ ਕਰ, ਇਹ
ਯਾਰ ਇਹਨੂੰ ਮੋੜ ਆਊਗਾ।
ਓਏ,
ਉੱਠ ਕਰ,
ਇਹ ਨਹੀਂ ਮੈਨੂੰ ਪਤਾ ਕਾਹਦੀ ਆ ਇਹ।
ਬੈਟਾਡੀਨ ਟਿਊਬ ਲੈ ਕੇ ਆਉਣੀ ਹੈ ਕਹਿ।
ਉੱਠ ਕੇ ਗੱਲ ਕਰ ਲੈ ਕੋਈ।
ਉਹ ਚੱਲ ਮੋੜ ਕੇ ਲਿਆ, ਜਾਣਾ ਤਾਂ ਹੈਗਾ ਆਪਾਂ ਤੇਰੀ ਮਾਤਾ ਨੂੰ ਦਵਾਈ ਦਵਾਉਣ,
ਹੈ ਨੀਂਦ ਚੜ੍ਹਦੀ
ਉਹ ਹਾਂ ਠੀਕ ਆ, ਠੀਕ ਹੈ,
ਇਹਨੂੰ ਵਾਪਸ ਕਰਕੇ
ਕੁੜੀ ਨੂੰ।
ਠੀਕ ਹੈ ਜੀ, ਗਲਤੀ ਹੋ ਗਈ ਮੇਰੇ ਤੇ, ਮੋੜ ਆਉਂਗਾ, ਮੋੜ ਮੋੜ
ਟਿਊਬ ਲਿਆ।
ਮਰ ਜਾ ਕਿਤੇ
ਬਸ ਹਾਂ,
ਆਉਂਗਾ ਭੈਣੇ, ਮੋੜ ਆਉਂਗਾ।
ਪੁੱਤ ਨੂੰ।
ਉਹ ਜਿਹੜਾ ਪਿੰਡੇ ਨੂੰ ਲਾਉਣੀ ਉਹ ਟਿਊਬ ਹੀ ਲੱਗਣੀ ਆ, ਨਹੀਂ ਇਹਨੇ ਤਰਲ ਨਹੀਂ ਲੱਗਣੀ ਹੈਗੀ ਉਹ।
ਆਏ ਨੀ ਮੇਰਾ ਪੁੱਤ,
ਤੇ ਉਹ ਕਿਆ ਕਹਿੰਦਾ ਮੈਂ,
ਚਲੋ ਪਾਲਾ ਮੇਰੇ ਪੁੱਤ ਨੂੰ।
ਹਾਂ
ਤੇ ਪਰਚੀ ਹੁਣ ਮੈਂ ਕੱਲ ਨੂੰ ਲਿਆਉਂਗਾ ਦਵਾਈ ਜਾ ਕੇ।
ਐ ਗੁੱਗ ਜਾ।
ਹਾਂ, ਇਹਦੀ ਟਿਊਬ ਜਿਹੜੀ ਆਉਣੀ ਆ, ਉਹ ਇੱਕ ਟਿਊਬ ਰਹਿ ਗਈ ਜਿਹਦੀ ਆਉਣ ਨੂੰ ਅਲਰਜੀ ਵਾਲੀ ਥੋੜ੍ਹੀ ਜਿਹੀ।
ਆਉਂਦਾ ਵੇਖਦਾ ਨਹੀਂ ਵਿੱਚ।
ਨਹੀਂ, ਤੂੰ ਪਰਚੀ ਸਾਨੂੰ ਫੜਾ ਦੇ, ਅਸੀਂ ਰੀਤ ਨੂੰ ਲੈਣ ਜਾਣਾ।
ਅੱਛਾ ਜੀ।
ਮਤਲਬ ਮੈਂ ਉੱਥੇ ਤੇ ਫੂਲ ਤੇ
ਫੂਲ ਤਾਂ ਫਿਰ ਕੇ ਆਪਾਂ ਗਾਹਾਂ ਤੇ ਟਿ- ਮਾਲਾ ਤੇ ਫੜ ਲਿਆ ਫਿਰ ਟਿਊਬ ਅਸੀਂ ਗਾਹਾਂ ਲਿਆਉਂਗੇ।
ਫਿਰ ਜੇ ਮੈਂ ਮੈਡੀਕਲ। ਹਾਂ, ਜੇ ਵੀਰ ਜੀ ਯਾਰ ਦੀਦੀ ਦਾ ਗੇੜਾ ਲੱਗਿਆ, ਉਹ ਦਵਾਈ ਕਹਿੰਦੇ ਤਾਂ ਬਣਿਆਣੇ ਦੀ ਟਿਊਬ ਤੇ ਇੱਥੇ ਤੇ ਮਿਲ ਜਾਣੀ ਤੁਹਾਨੂੰ।
ਹਾਂ,
ਨਹੀਂ,
ਟਿਊਬ ਨਹੀਂ ਮਿਲੀ ਹੈਗੀ ਜੀ ਇੱਥੇ ਤੇ।
ਬੈਟਾਡੀਨ ਦੀ
ਉਹ ਬੇਟਾਡੀਨ ਦੀ ਟਿਊਬ ਤਾਂ ਮਿਲ ਜੂਗੀ, ਜਿਹੜੀ ਇਹਨੂੰ ਦਵਾਈ ਲਿਖੀ ਆ ਉਹਨੇ ਪ- ਪ- ਪਿੰਡੇ ਤੇ ਲਾਉਣ ਨੂੰ।
ਉਹ ਬੈਟਾ ਦੀ ਮਿਲੀ, ਇਹਦੀ ਇਹਦੀ
ਪੀਣੇ ਵਾਲੀ ਆ ਉਹ,
ਉਹ ਮਿਲੀ ਨਹੀਂ,
ਉਹ ਮਿਲ
ਤਿੰਨ ਬੂੰਦਾਂ ਮੂੰਹ ਚ ਪਾਉਣੀਆਂ। ਉਹੀ ਤਾਂ ਮੈਂ ਕਹਿਨੀ ਆ ਵੀ ਆਪਾਂ ਨੇ ਉੱਥੇ ਤੱਕ ਜਾਣਾ,
ਮਿਲੀ ਨਹੀਂ।
ਹੂੰ
ਗਾਹਾਂ ਮੈਡੀਕਲ ਤੋਂ ਲੈ ਆਉਂਗੇ। ਜੇ ਦੀਦੀ ਯਾਰ ਵੀਰ ਜੀ ਦਾ ਕੱਲ ਨੂੰ ਗੇੜਾ ਲੱਗਿਆ, ਫਿਰ ਉਹ ਫੜਾ ਦੇਣਗੇ।
ਹੂੰ
ਹਾਂ ਹਾਂ ਹਾਂ, ਮੈਂ ਸਮਝ ਗਿਆ ਤੁਹਾਡੀ ਗੱਲ।
ਹੂੰ
ਇਹਦੇ ਤੇ ਛੱਡੂਗੇ ਫੇਰ ਨਹੀਂ ਲਿਆਉਣੀ ਤੇਰਾ ਪਰਚੀ।
ਹੂੰ। ਪਰਚੀ ਦੀ ਫੋਟੋ ਸੈਂਡ ਕਰਵਾ ਲੈਣੀ ਮੈਂ ਤੇ।
ਜੇ ਤੈਨੂੰ ਕੱਲ ਨੂੰ ਕੋਈ ਹੋਰ ਕੰਮ ਪੈ ਗਿਆ, ਜਿਵੇਂ ਤੇਰੀ ਸੱਸ ਬਿਮਾਰ ਆ, ਕਿੱਧਰ ਨੂੰ ਤੂੰ ਰੋਪੜ ਨੂੰ ਭੱਜੂਗਾ, ਕੀ ਕਰੂੰਗਾ?
ਉਹ ਆ ਜੂਗੀ ਯਾਰ ਦਵਾਈ,
ਬੁੱਕ
ਜਾਓ ਠੀਕ ਹੈ।
ਕੋਈ ਨਹੀਂ।
ਪਰਚੀ ਉਹ ਕਿੱਥੇ ਆ? ਪਰਚੀ ਫੜਾਈ ਉਹਨੂੰ, ਹਾਂ ਫੜਾ ਦੇ ਉਹਨਾਂ ਨੂੰ, ਫੜਾ ਦੇ ਇੱਧਰ ਆ ਗੁੱਗੇ।
ਫੜਾ ਦੇ, ਨਹੀਂ ਤੂੰ ਇਹਦੀ ਮੈਨੂੰ ਫੋਟੋ WhatsApp ਕਰ ਦੇ ਬਸ ਖਿੱਚ ਕੇ।
ਆਹ ਸਮਾਨ ਰਖਾ ਲਓ ਗੁਰਪ੍ਰੀਤ ਤੋਂ ਗ- ਗੌਰੀ ਦੇ ਪਿੱਛੇ ਉੱਥੇ ਛੱਡਣਾ ਕੋਠੀ, ਉਹ ਤੁਸੀਂ ਜਾਣਾ ਤਾਂ ਹੈ ਗੱਡੀ ਲੈ ਕੇ।
ਹਾਂ ਹਾਂ
ਇਹਨੇ ਵੀ ਜਾਣਾ, ਕਹਿੰਦੀ ਮੈਂ ਵੀ ਆਉਣਾ, ਕੱਪੜੇ ਕੁੱਪੜੇ ਬਦਲਨੇ ਆ ਕੋਈ ਕਹਿੰਦੀ।
ਆਹੋ, ਚੱਲ ਫਿਰ ਮਾੜਾ ਜਿਹਾ ਲੈ ਜਾਂਦੇ।
ਹਾਂ ਹਾਂ।
ਪਹਿਲਾਂ ਆਉਣਾ ਤੋਰੀ ਆ।
ਤਦ ਨਹੀਂ ਨਹੀਂ ਤੂੰ ਹੀ ਲੈ ਜਾ ਗੱਡੀ ਕਿ ਮੈਂ ਹੀ ਚੱਲਾਂ ਤੇਰੇ ਨਾਲ, ਕਿਆ ਕਰਨਾ?
ਚੱਲ ਮੇਰਾ
ਚੱਲ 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 ਚੱਲ, ਚਲੋ ਠੀਕ ਹੈ ਜੀ, ਫੇਰ ਮਿਲਦੇ ਤੁਹਾਨੂੰ। ਚੱਲ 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 ਚੱਲ।
ਨਾ।
ਸੰਦੀਪ ਕੌਰ ਹੋ ਗਈ ਜੀ ਇੱਧਰ ਰੈਡੀ ਘਰ ਨੂੰ ਜਾਣ ਵਾਸਤੇ।
ਚੱਲ
ਇੱਧਰ ਰੀਤ ਲੱਗੀ ਵੀ ਆ ਰੋਣ ਵੀ ਹਾਂ ਅਸੀਂ ਵੀ ਜਾਣ ਦੀ ਤਿਆਰੀ ਖਿੱਚ ਲਈ ਭਰਾਵਾ।
ਚੱਲੇ। ਨਹੀਂ ਯਾਰ, ਅਸੀਂ
ਹਾਂ
ਮੇਰੀ ਬਣੀ ਦੋ ਮਿੰਟ
ਨਹੀਂ ਕਹਿੰਦੇ ਹੈਗੇ ਇਹ ਵੀ ਅਸੀਂ ਤਾਂ ਕਹਿੰਦੇ ਰਾਤ ਰਹੋ ਯਾਰ, ਅੱਜ ਵੀ ਸਾਡੀ ਰਾਤ ਕਢਾ ਦਿਓ ਕਿਉਂਕਿ
ਬਾਈ ਚੁੱਪ ਕਰ ਜਾ।
ਹੂੰ
ਜਿਹੜੀ ਮੈਨੂੰ ਦੋ ਮਿੰਟ ਇਹਦੇ ਨਾਲ ਗੱਲ ਕਰਨੀ, ਲੋਈ ਨਾ, ਅੱਛਾ ਤੰਗ ਨਾ ਕਰ ਲਈ। ਅੱਜ ਮੈਂ ਚੱਲੀ ਆ, ਲੋਈ ਨਾ, ਮੇਰੇ ਬਿਨਾਂ ਜੀ ਲਾ ਲੈਗਾ, ਜੇ ਨਾ ਲਾਇਆ ਭੱਜਿਆ ਹੀ ਫਿਰ ਮਾਲਾ ਨੂੰ, ਠੀਕ ਹੈ?
ਅਹ, ਅਹ, ਇਹ ਤਾਂ ਹੀ ਲੈ ਕੇ ਆਊਗਾ ਜਾਂ ਤੈਨੂੰ ਭਜਾ ਕੇ ਲਿਆਊਗਾ ਉੱਥੇ ਤੇ ਮਾਲਾ ਤੇ ਉਰੇ ਨੂੰ, ਨਹੀਂ ਇਹਨੂੰ ਭਜਾ ਕੇ ਉੱਥੇ ਨੂੰ ਲੈ ਕੇ ਜਾਊਗਾ ਮਾਲਾ ਨੂੰ।
ਹਾਂ ਲੈ ਜਾਈ, ਦੋਹਾਂ 'ਚ ਕੋਈ ਕੰਮ ਹੋਣਾ ਹੈ।
ਇਹ ਮੇਰਾ ਨਾ ਦਿਲ ਨਾ ਧੜਕੂ ਧੜਕੂ ਜਿਹਾ ਕਰਦਾ ਵੀ ਮੈਨੂੰ ਛੱਡ ਕੇ ਨਾ ਜਾਵਾਂ। ਹਾਏ ਇਹ ਦੇਖੀ ਚਰਨਜੀਤ ਦਾ ਮੈਂ ਰੋਣ ਲੱਗ, ਇਹ ਮੈਂ ਤਾਂ ਰੋਣ ਨੂੰ ਤਿਆਰ ਹਾਂ, ਪਹਿਲੀ ਰੋ ਪਈ।
ਨਾਲੇ ਲੈ ਜਾਓ ਗੱਡੀ 'ਚ ਜਾਣਾ ਤੁਸੀਂ।
ਇਹ ਮੈਂ ਆਪਣੇ ਸਹੁਰਿਆਂ ਨੂੰ ਜਾਣਾ ਨੀ ਕੁੜੀ। ਦੇਖੀ ਆ ਬਲੈਕਮੇਲ ਕਰਦੇ ਤੇਰੀ ਘਰ ਵਾਲੀ।
ਬਲੈਕਮੇਲ ਨਹੀਂ ਕਰਦੀ ਉਹ, ਤੈਨੂੰ ਕਿਆ ਪਤਾ ਉਹਦੇ ਦਿਲ 'ਚ ਕਿਹੜੀਆਂ ਫੀਲਿੰਗਾਂ
ਹਾਂ।
ਮੇਰੇ ਤਾਂ ਆਪ ਫੀਲਿੰਗਾਂ ਜਾਗਦੀਆਂ ਇੱਧਰ ਪਾਰੀ ਕਰਨ ਨੂੰ ਨਾਲੇ ਰੋਣ ਜੇ ਨੂੰ।
ਹਨਾ।
ਨਾ ਨਾ ਰੋਣਾ ਨਹੀਂ ਹੈਗਾ, ਖੁਸ਼ੀ ਦਾ ਦਿਨ ਆ ਤੁਹਾਡਾ।
ਇਹ ਖੁਸ਼ੀ ਦੇ ਹੰਝੂ ਆ ਜੀ, ਖੁਸ਼ੀ
ਮੈਂ ਆ ਜਾਣਾ
ਹਾਂ
ਦੇ।
ਪੁੱਤ ਕੱਲ ਨੂੰ ਤੈਨੂੰ ਪੱਕਾ ਮਿਲ ਕੇ ਜਾਊਂ, ਪਰਸੋਂ ਤੈਨੂੰ ਮਿਲ ਕੇ ਜਾਊਂ, ਟੈਨਸ਼ਨ ਨਾ ਲੈ। ਆ
ਰਹਿਣ
ਨਾ ਤੂੰ ਕਾਹਤੇ ਰੋਂਦੀ ਹੈ?
ਦਸਤਾਨਾ ਕਰ। ਧੰਨਵਾਦ ਭੈਣੇ ਤੇਰਾ ਬਹੁਤ ਬਹੁਤ।
ਉਹ ਮੇਰਾ ਉਹ
ਨਾ ਤੇਰਾ ਹੀ ਆ।
ਹਾਂ।
ਸਭ ਕੇ ਸਾਡੀ ਉਮਰ ਇਹਨੂੰ ਲੱਗ ਜਵੇ, ਫਿਰ ਇਹ ਯਾਦ ਕਰੂਗਾ ਇਹ। ਪਰ ਇੱਕ ਗੱਲ ਆ, ਇਹ ਨਾ ਦੇਖੂਗਾ ਬੜਾ ਹੋ ਕੇ ਵੀਡੀਓ 'ਚ, ਇਹ ਵੀਡੀਓ 'ਚ ਦੇਖਿਆ ਕਰੂਗਾ ਵੀ ਮੇਰੀ ਭੂਆ ਕਿੰਨਾ ਕਰਦੀ ਸੀ ਮੇਰਾ, ਵੀ ਰੋਂਦੀ ਤੀ ਇਹ
ਫੇਰ ਚੱਕ ਲਿਆ, ਫੇਰ ਚੱਕ ਲੈਣਾ।
ਫੇਰ ਚੱਕ ਲਿਆ, ਮਨ ਨਹੀਂ ਕਰਦਾ ਉਹ ਜਾਣ ਨੂੰ, ਪਰ ਮਜਬੂਰੀਆਂ ਲਈ ਚੱਲੀ ਆ।
ਜਾਣ ਲੱਗੀ। ਹੁਣ ਦੋ ਵੀ ਰੋਂਦੀ ਆ ਨਾ, ਉਹ ਵੀ ਮੇਰੀ ਧੀ ਆ।
ਹਾਂ ਹਾਂ
ਉਹ ਵੀ ਦੇਖੋ ਜ਼ਰੂਰੀ ਆ, ਉਹ ਵੀ ਜ਼ਰੂਰੀ ਆ।
ਹਾਂ।
ਚੱਲ ਮਨ ਕਾਤੇ ਭਰਨਾ, ਆਪਣੇ ਘਰੇ ਆਇਆ।
ਇੱਕ ਬਾਈ ਆਇਆ ਪਤਾ ਨਹੀਂ ਕਹਤੇ ਐ ਹੱਥ ਜਿਹੇ
ਹੱਥ
ਉਹ
ਜੋੜਦਾ ਉੱਪਰ ਚੱਕ ਕੇ ਨਾ,
ਜੋੜਦਾ ਇਹ ਤਾਂ ਇਹੋ ਜਿਹੀ ਧਰ ਸ੍ਰੀ ਚਮਕੌਰ ਸਾਹਿਬ ਵਾਲੀ ਧਰਤੀ ਪਰ ਇਹਨੇ ਜਨਮ ਲੈ ਕੇ ਉਰੇ ਬ- ਆਇਆ ਹੈ, ਹੱਥੇ ਜੋੜੂ ਉਹਨੂੰ ਕਿਆ ਕਰੂ। ਇਹ ਤਾਂ ਬਹੁਤ ਵਧੀਆ।
ਦੇਖਦਾ ਆਇਆ ਰੱਖਦਾ ਹਨਾ ਉੱਪਰ ਨੂੰ।
ਹਾਂ।
ਧਿਆਨ ਰੱਖੀ ਇਹਦਾ, ਨਾਲੇ ਆਪਣਾ ਧਿਆਨ ਜ਼ਿਆਦਾ ਜ਼ਰੂਰੀ, ਜੇ ਆਪਣਾ ਰੱਖੂੰਗੀ ਤਾਂ ਇਹਦਾ ਰੱਖ ਹੋਊਗਾ।
ਹੂੰ ਹੂੰ
ਆਪਣੀ ਧਿਆਨ ਜ਼ਿਆਦਾ ਰੱਖੀ।
ਹੂੰ।
ਇਹਦਾ ਤਾਂ ਬੀਬੀ ਨੇ ਆਪੇ ਸਾਂਭ ਲੈਣਾ, ਤੂੰ ਆਪਣਾ ਜ਼ਿਆਦਾ ਰੱਖੀ, ਕਿਤੇ ਠੰਡ ਨਾ ਲਵਾ ਲਈ।
ਚੱਲ ਫਿਰ ਚੱਲ ਲੈ ਵਾਹਿਗੁਰੂ ਦਾ ਨਾਮ।
ਠੀਕ ਹੈ, ਧਿਆਨ ਰੱਖ।
ਧੰਨਵਾਦ ਬਹੁਤ ਬਹੁਤ।
ਹਾਂ ਲੈ, ਧੰਨਵਾਦ ਜਾਂ ਨਾ ਕਰ ਦਿੰਦੇ, ਮੈਨੂੰ ਬੜਾ ਬੜਾ ਫੀਲ ਬੂਲ ਜਾਂਦਾ ਵੀ ਮੈਨੂੰ ਲੱਗ ਜੀ ਸਮਝਦੇ ਆ।
ਹਾਂ। ਨਾ ਨਾ ਤੂੰ ਕਾਹਤੋਂ ਲੱਗਾ।
ਲੱਗ ਤੇ
ਬਾਏ, ਚੱਲੀਏ,
ਜਾਣਾ ਹੀ ਪੈਣਾ ਜੀ, ਜਾਣਾ ਹੀ ਪੈਣਾ ਜੀ, ਜਾ ਕੇ ਹੀ ਸਰਨਾ
ਰਹਿਣ ਦੇ।
ਮਜਬੂਰੀਆਂ।
ਮੁਝੇ।
ਸਾਧੂ ਚੱਲਦੇ ਚੰਗੇ, ਨਗਰੀ ਵਸਦੇ ਚੰਗੇ।
ਹਾਂ।
ਇਹ ਐ ਨਾ ਕਹਿ।
ਹਨਾ ਐ ਨਾ
ਚੰਗਾ ਸਾਧੂ ਨਹੀਂ ਹੈਗਾ, ਐਡੀ ਬੜੀ ਪੱਗ ਵੀ ਨਾ ਦਿਓ ਮੈਨੂੰ।
ਸਾਡੇ ਵਾਸਤੇ ਤਾਂ ਸਾਧੂ ਹੈ ਬਾਈ, ਹਨਾ, ਇੰਨਾ ਸਾਡਾ ਹੈ ਸਾਥ ਦਿੱਤਾ।
ਚੱਲ ਠੀਕ ਆ,
ਚੱਲ ਬੀਬੀ ਨੂੰ ਮਿਲ ਫਿਰ, ਚੱਲ।
ਚੱਲ।
ਚੱਲ ਠੀਕ ਆ ਬੁੱਕੇ, ਚਰਨਜੀਤ, ਓਕੇ,
ਚੱਲ ਜਾ ਧਿਆਨ
ਹਾਂ।
ਧਿਆਨ ਰੱਖੀ ਤੂੰ ਆਪਣੀ ਠੰਡ ਦਾ ਧਿਆਨ ਰੱਖਣਾ ਤਾਂ ਪਹਿਲਾਂ।
ਰੱਖੀ। ਲੈ ਖਾਲੀ ਤੇ।
ਲੈ, ਨਹੀਂ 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 ਨਹੀਂ, ਮੇਰੀ ਗੱਲ ਸੁਣ ਲੈ, ਬਹੁਤ ਕਰਤਾ ਸੰਦੀਪ, ਫਿਰ ਮੈਂ ਤੇਰੇ ਨਾਲ ਗੁੱਸੇ ਨਹੀਂ ਮੈਂ ਨਹੀਂ ਨਹੀਂ, ਕੋਈ ਨਾ ਕੋਈ ਨਾ, ਜਦ ਬੜਾ ਹੋਗਾ ਤਾਂ
ਨਹੀਂ, ਜ਼ਿਆਦਾ ਨਹੀਂ ਦੇਣ ਲੱਗੀ ਮੈਂ। ਨਹੀਂ, ਖਾਲੀ ਤੇ। ਉਹ ਮੈਂ ਤਾਂ ਪੰਜਾਹ ਰੁਪਏ ਦਿੱਤੇ, ਟੌਫੀ ਲੈ ਲੂਗਾ।
ਟੌਫੀ ਜੋਗਾ ਹੋਇਆ ਨਹੀਂ ਅਜੇ।
ਆਪੇ ਲੈ ਲੈ ਕਰਨਾ ਤੇਰੇ ਕੋਲ ਤਾਂ। ਨਹੀਂ ਨਹੀਂ।
ਚੱਲ ਕੋਈ ਨਾ, ਰੱਖ।
ਰੱਖ ਲੈ।
ਖਾਲੀ ਜਿਹੜੇ ਫਾਈਲਾਂ ਚ ਉਹਦੇ ਵਿੱਚ ਤੇ ਪੰਜਾਹ ਰੁਪਏ ਪਏ ਪਹਿਲਾਂ ਜਿਹੜਾ ਸਗਨ ਤਾਂ ਸਾਂਭ ਕੇ ਰੱਖੀ।
ਲੈ।
ਚੱਲ ਬੀਬੀ ਨੂੰ ਮਿਲ ਹੁਣ।
ਬੀਬੀ, ਚੱਲ ਚੰਗਾ ਫਿਰ ਹੈ।
ਹਾਂ। ਚੰਗਾ ਧੀਏ, ਹੁਣ ਤੂੰ ਤਾਂ ਚੱਲੀ।
ਤੇਰੀ ਕੁੜੀ ਵੀ ਦਾ ਹੋਣ ਲੱਗੀ ਆ।
ਨਹੀਂ, ਮੈਂ ਤਾਂ ਵਿਦਾ ਨਹੀਂ ਹਾਲੀ ਹੋਣ ਲੱਗੀ।
ਹੂੰ।
ਆਪ ਤੈਨੂੰ ਵਿਦਾ ਸੀ ਕਰਨਾ ਹੈ। ਖਾਲੀ ਤੇ।
ਚੱਲ ਇਹ ਉੱਥੇ ਦੇ ਆਈ ਖਾਲੀ ਤੇ ਤੂੰ ਬੀਬੀ ਦੇ ਬੀਬੀ ਤੇ ਬੀਬੀ ਨੂੰ ਦੇ ਦੇ ਖਾਲੀ ਤੇ ਬਾਈ ਖਾਲੀ ਖਾਲੀ ਹੋਈ ਜਾਣਾ, ਇੱਕ ਜਣਾ ਪੈਸੇ ਦੇ।
ਆ ਕਾਤੇ? ਚੱਲ ਆ ਜਾ ਫਿਰ, ਤੂੰ ਨਾ ਹੁਣ ਮਨ ਭਰੀ, ਆ ਜਾ।
ਚੱਲ ਕੋਈ ਨਾ।
ਇਹ ਸਾਰੇ ਮਨ ਭਰਦੇ, ਤੂੰ ਤਾਂ ਨਹੀਂ ਭਰਦਾ।
ਕਿਆ ਕਰੀਏ।
ਇੰਨੇ ਰੋਈਦਾ ਨਹੀਂ ਹੁੰਦਾ, ਮੁੰਡਾ ਆਇਆ ਘਰ ਪਹਿਲੀ ਵਾਰ।
ਲੈ।
ਆਇਆ।
ਚਲੋ ਠੀਕ ਹੈ।
ਦੇਖੀ ਬਾਈ।